ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ।
ਮੈਂ ਮਿੰਟੂ ਫਰਮੀ ਹਿੰਮਤਪੁਰਾ ਜੀ। ਅੱਜ ਅਸੀਂ ਪਹੁੰਚੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ ਠੀਕਰੀਵਾਲ ਵਿੱਚ।
ਤੇ ਅੱਜ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ, ਤੇ ਇਹ ਸਾਜ਼ ਵਗੈਰਾ ਸਾਰਾ ਤਿਆਰ ਕਰਦੇ ਆ ਇੱਥੇ ਘਰੇ, ਆਪਣੇ ਘਰੇ ਹੀ। ਇਹਦਾ ਜਿਹੜਾ ਹੈਗਾ ਕੰਮ ਆ ਬਾਈ ਦਾ, ਬਹੁਤ ਸੋਹਣਾ ਕੰਮ ਆ, ਕਿਉਂਕਿ ਸੰਗੀਤਕ ਜਿਹੜਾ ਹੈਗਾ ਸਾਜ਼ ਬਣਾਉਣੇ ਬਹੁਤ ਵੱਡੀ ਗੱਲ ਆ, ਕਿਉਂਕਿ ਇਹਦੇ ਨਾਲ ਆਪਾਂ ਨੂੰ ਵਜਾਉਣੇ ਵੀ ਆਉਣੇ ਚਾਹੀਦੇ ਆ, ਤੇ ਅਹ ਜਿਹੜੇ ਬਣਾਉਣੇ ਆ ਉਹ ਤਾਂ ਵੱਖਰੀ ਗੱਲ ਆ ਨਾ।
ਹਾਂਜੀ।
ਤੇ ਬਾਈ ਜੀ, ਤੁਹਾਡਾ ਨਾਮ ਕੀ ਆ ਜੀ?
ਮੇਰਾ ਨਾਮ ਸਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ।
ਹਾਂਜੀ।
ਅ, ਸਾਜ਼ ਤੁਸੀਂ ਤਿਆਰ ਕਰਦੇ ਹੋ, ਕਿੰਨਾ ਟਾਈਮ ਹੋ ਗਿਆ ਬਣਾਉਂਦਿਆਂ ਨੂੰ ਜੀ?
ਇਹਨੂੰ ਬਣਾਉਂਦਿਆਂ ਨੂੰ ਮੈਨੂੰ ਦਸ ਕੁ ਸਾਲ ਹੋ ਗਏ ਕੁਛ।
ਇਹ ਗੁਰ ਕਿੱਥੋਂ ਲਿਆ ਇਹ?
ਇਹ ਮੈਂ ਮਾਸਟਰ ਰਣਜੀਤ ਸਿੰਘ ਜੀ ਗਿੱਲ ਨੇ ਬਰਨਾਲੇ ਸਾਰੰਗ ਸਟੂਡੀਓ ਵਾਲੇ, ਉਹਨਾਂ ਤੋਂ ਮੈਂ ਸੱਤ ਕੁ ਸਾਲ ਉਹਨਾਂ ਦੇ ਕੋਲੇ ਰਿਹਾ ਤੇ ਪਹਿਲਾਂ ਵਜਾਉਣਾ ਵੀ ਸਿੱਖਿਆ ਤੇ ਬਣਾਉਣਾ ਵੀ ਸਿੱਖਿਆ।
ਹਾਂਜੀ। ਜੀ।
ਬਾਕੀ ਮੈਂ ਕੁਛ ਕੰਮ ਲਖਨਊ ਤੋਂ ਸਿੱਖਿਆ ਸੀ।
ਤੇ ਪੜ੍ਹਾਈ ਤੁਸੀਂ ਕਿੰਨੀ ਕੀਤੀ ਹੈ ਜੀ?
ਮੈਂ ਅੱਠਵੀਂ ਤੱਕ ਕੀਤੀ।
ਅੱਠਵੀਂ, ਉਸ ਤੋਂ ਬਾਅਦ ਨਹੀਂ ਪੜ੍ਹੇ?
ਉਸ ਤੋਂ ਬਾਅਦ ਨਹੀਂ ਪੜ੍ਹੇ, ਕਿਉਂਕਿ ਇਸੇ ਲਾਈਨ 'ਚ ਹੀ ਪੈ ਗਿਆ, ਕਿਉਂਕਿ ਮੇਰੇ ਡੈਡੀ ਕਵੀਸ਼ਰੀ ਗਾਉਂਦੇ ਸੀ।
ਜੀ।
ਉਹਨਾਂ ਦੇ ਨਾਲ ਬਸ ਪਹਿਲਾਂ ਕਵੀਸ਼ਰੀ ਗਾਉਣ ਲੱਗ ਗਿਆ, ਉਦੋਂ ਬਾਅਦ ਬਸ ਇੱਧਰ ਹੀ ਰੁਚੀ ਹੋ ਗਈ ਕੰਮ 'ਚ।
ਹਾਂਜੀ। ਤੇ ਅਹ, ਤੁਹਾਡੇ ਡੈਡੀ ਜੀ ਦਾ ਨਾਮ ਦੱਸ ਦਿਓ ਜੀ ਕੀ।
ਰੂਪ ਸਿੰਘ ਜੀ।
ਤਾਂ ਕਿੰਨੇ ਤਰ੍ਹਾਂ ਦੇ ਜਿਹੜੇ ਸਾਜ਼ ਤੁਸੀਂ ਤਿਆਰ ਕਰਦੇ ਹੋ ਜੀ?
ਅਸੀਂ ਘੱਟੋ ਘੱਟ ਪੰਦਰਾਂ ਕੁ ਤਰ੍ਹਾਂ ਦੇ ਸਾਜ਼ ਤਿਆਰ ਕਰਦੇ ਹਾਂ।
ਤੇ ਤੁਸੀਂ ਨਾਮ ਦੱਸ ਦਿਓ ਥੋੜੇ ਜਿਹੇ ਜਿਹੜੇ।
ਨਾਮ ਜਿਵੇਂ ਬੁਗਦੂ ਹੋ ਗਿਆ ਜੀ, ਢੱਡ ਹੋ ਗਈ, ਸਿੱਕਾ ਹੋ ਗਿਆ, ਤੂੰਬੀ, ਤੂੰਬਾ, ਦਿਲਰੋਆ, ਰਵਾਬ, ਤੌਸ, ਸਰੰਗੀ।
ਹਾਂਜੀ। ਜੀ। ਜੀ। ਜੀ।
ਬਾਕੀ ਹੋਰ ਵੀ ਜਿਵੇਂ ਹੁਣ ਗਾਹ ਗੜਬਾ ਆ ਗਿਆ, ਗੜਬਾ ਛੱਤਰ ਕਹਿ ਦਿੰਦੇ ਨੇ ਇੱਕ ਹਨਾ, ਉਹ ਵੀ ਚੀਜ਼ ਤਿਆਰ ਕਰਦੇ ਨੇ।
ਜੀ।
ਬਾਕੀ ਜਿਹੜੀ ਚੀਜ਼ ਦਿਖਾ ਦੇ, ਜਿਵੇਂ ਕੋਈ ਕਈ ਵਾਰੀ ਚੀਜ਼ ਦਿਖਾਉਣੀ ਆ, ਜਿਵੇਂ ਆਪਾਂ ਕਮੰਡਲ ਮੈਂ ਤੁਹਾਨੂੰ ਪਹਿਲਾਂ ਆਉਣ ਸਾਰ ਦਿਖਾਇਆ ਸੀ ਵੀ ਇਹ ਕਮੰਡਲ ਤਿਆਰ ਕੀਤਾ ਸੰਤਾਂ ਦਾ, ਉਹਨੂੰ ਤੂੰਬਾ ਵੀ ਕਹਿੰਦੇ ਨੇ, ਕਮੰਡਲ ਵੀ ਕਹਿੰਦੇ ਨੇ।
ਜੀ। ਉਹ ਤੁਸੀਂ। ਹਾਂਜੀ। ਜੀ।
ਉਹ ਮੈਨੂੰ ਦਿਖਾਇਆ ਸੀ ਉਹਨਾਂ ਨੇ, ਕਹਿੰਦੇ ਵੀ ਇਹ ਤਿਆਰ ਕਰਨਾ, ਉਹ ਵੀ ਉਹਨਾਂ ਦਾ ਤਿਆਰ ਕਰ ਦਿੰਦੇ ਆ।
ਜੀ।
ਵੀ ਜਿਹੜੀ ਚੀਜ਼ ਮਰਜ਼ੀ ਮੂਹਰੇ ਆ ਜੇ, ਉਹ ਤਿਆਰ ਕਰੇ ਤੋਂ ਬਿਨਾਂ ਨਹੀਂ ਰਹਿੰਦੀ।
ਸਹੀ ਗੱਲ ਹੈ। ਤੇ ਇਹ ਇਹ ਤੁਹਾਡੇ ਹੱਥ ਦੇ ਵਿੱਚ ਇਹ ਤੂੰਬਾ ਕਿ ਤੂੰਬੀ ਹੈ ਜੀ?
ਇਹ ਤੂੰਬਾ ਜੀ, ਇਹਨੂੰ ਰਾਗੀਆਂ ਵਾਲਾ ਤੂੰਬਾ ਕਿਹਾ ਜਾਂਦਾ। ਜਿਹੜੇ ਆਮ ਤੂੰਬੇ ਹੁੰਦੇ ਨੇ ਉਹ ਜਾਂ ਕੱਦੂ ਦਾ ਬਣਦਾ ਗਾ, ਜਿਹੜਾ ਇਹ ਰਾਗੀਆਂ ਵਾਲਾ ਬਣਦਾ ਇਹ ਲੱਕੜ ਦਾ ਬਣਦਾ, ਇਹ ਤੁਣ ਦੀ ਲੱਕੜ ਚੋਂ ਤਿਆਰ ਹੁੰਦਾ।
ਹਾਂਜੀ। ਜੀ। ਜੀ। ਤੇ ਇਹਨੂੰ ਸਾਨੂੰ ਤੁਸੀਂ ਇੱਕ ਵਾਰੀ ਵਜਾ ਕੇ ਵੀ ਦਿਖਾ ਦਿਓ।
ਜ਼ਰੂਰ ਸੁਣਾ।
ਵੈਰੀ ਗੁੱਡ ਜੀ, ਬਹੁਤ ਸੋਹਣਾ। ਬਾਈ ਫਿਰ ਤੁਸੀਂ ਜਿਹੜੇ ਸਾਜ਼ ਬਣਾਉਣੇ ਹੋ, ਇਹ ਵਜਾਉਣੇ ਵਜਾਉਣੇ ਵੀ ਆਉਂਦੇ ਸਾਰੇ?
ਹਾਂਜੀ, ਇਹ ਨਾਲ ਇਹ ਆ ਵੀ ਜਿਹੜਾ ਬੰਦਾ ਸਾਜ਼ ਵਜਾਉਣ ਜਾਣਦਾ ਉਹੀ ਸਹੀ ਬਣਾਊਗਾ, ਕਿਉਂਕਿ ਜੇ ਹੁਣ ਮੈਨੂੰ ਇਹੀ ਨਹੀਂ ਪਤਾ ਵੀ ਇਹਦੀ ਆਹ ਘੋੜੀ ਕਿੰਨੀ ਉੱਚੀ ਰੱਖਣੀ ਆ, ਤਾਰ ਇੱਧਰੋਂ ਕਿੰਨੀ ਉੱਚੀ ਰੱਖਣੀ ਆ, ਮੈਂ ਸੁਰ ਲਾ ਕੇ ਦੇਖੂੰਗਾ, ਮੈਨੂੰ ਪਤਾ ਲੱਗੂ ਵੀ ਆਹ ਤਾਰ ਪੂਰੀ ਕੰਮ ਕਰਦੀ ਆ ਸਹੀ,
ਹਾਂਜੀ, ਠੀਕ ਆ।
ਜੀ।
ਹਾਂਜੀ ਹਾਂਜੀ
ਜਾਂ ਇਹ ਕਲਡੀ ਤਾਂ ਨਹੀਂ, ਜਾਂ ਸਹੀ ਸੁਰ ਲੱਗਦੇ ਆ ਇਹ 'ਤੇ, ਜਾਂ ਇਹਦੀ ਟੋਨ ਸਹੀ ਬਣਦੀ ਆ।
ਜੀ।
ਇਹ ਚੀਜ਼ਾਂ ਦੇਖਣੀਆਂ, ਜਦੋਂ ਵਜਾਵਾਂਗੇ ਉਦੋਂ ਪਤਾ ਲੱਗੂ।
ਠੀਕ ਹੈ ਜੀ। ਫਿਰ ਜਿਹੜੀ ਇਹਦੀ ਫਿਨਿਸ਼ਿੰਗ ਟੱਚ ਆ ਉਹ ਸਾਰੀ ਤੁਸੀਂ ਆਪ ਕਰਦੇ ਹੋ?
ਇਹ ਆਪ ਕਰਦੇ ਆ, ਹਜੇ ਕਾਫੀ ਕੰਮ ਇਹ ਤੇ ਰਹਿੰਦਾ। ਇਹ ਤੇ ਪਿੱਤਲ ਦੀਆਂ ਮੱਛੀਆਂ ਮੁੱਛੀਆਂ ਇੱਥੇ ਪੱਛੀ ਬਣਾ ਕੇ ਲਾਉਣੀਆਂ, ਇੱਧਰ ਮੱਛੀ, ਇੱਧਰ ਇੱਥੇ ਪਿੱਤਲ ਦੇ ਕੋਕੇ ਲਾਉਣੇ ਆ, ਕਾਫੀ ਪਿੱਛੇ ਫੁੱਲ ਫੁੱਲ ਬੰਨਣੇ ਆ ਇਹਦੇ, ਸਾਰਾ ਪੂਰਾ ਦੇ ਕਰਕੇ ਦੇਣਾ ਹਜੇ।
ਅੱਛਾ ਜੀ। ਹਾਂਜੀ।
ਜਿਹੜਾ ਇਹਦਾ ਰਾ ਮਟੀਰੀਅਲ ਆ ਜੀ, ਉਹ ਤੁਹਾਨੂੰ ਕਿੱਥੋਂ ਮਿਲਦਾ ਜੀ?
ਜਿਹੜੀ ਲੱਕੜ ਵਗੈਰਾ ਉਹ ਬਰਨਾਲੇ ਤੋਂ ਵੀ ਲੈ ਆਉਣਾ, ਕਈ ਵਾਰੀ ਰਾਜਪੁਰੇ ਤੋਂ ਵੀ ਮਿਲਦੇ ਆ।
ਲੱਕੜ ਵਗੈਰਾ ਜਾਂ ਕੋਈ ਵੀ, ਜਿਵੇਂ ਆਹ ਤਾਰਾਂ ਵਗੈਰਾ, ਇਹ ਸਾਰਾ ਤੁਹਾਨੂੰ ਇੱਥੇ?
ਇਹ ਸਾਰਾ ਲਖਨਊ ਤੋਂ ਵੀ ਆਉਂਦਾ, ਕਲਕੱਤੇ ਤੋਂ ਵੀ ਆਉਂਦਾ, ਜਿਵੇਂ ਖਲ
ਜੀ।
ਤੇ ਬਾਈ ਜਿ- ਜਿਵੇਂ ਇਹ, ਹਾਂਜੀ, ਜਿਵੇਂ ਇਹ ਤੂੰਬਾ ਤੁਸੀਂ ਕਹਿੰਦੇ ਤੁਣ ਦੀ ਲੱਕੜ ਦਾ, ਇਹ ਵਿੱਚੋਂ ਫਿਰ ਜਿਹੜਾ ਖੋਦਿਆ ਇਹ ਤੁਸੀਂ?
ਖਾਲਾ। ਹਾਂਜੀ, ਇਹ ਖਰਾਦ ਦੇ ਉੱਤੇ ਖੋਦਿਆ ਜਾਂਦਾ, ਖਰਾਦ ਆਪਣੇ ਲੱਗੇ ਹੋਏ ਆ,
ਅੱਛਾ ਜੀ।
ਹਾਂਜੀ।
ਉਹਨਾਂ ਦੇ ਉੱਤੇ ਜਿੱਡਾ ਸਾਈਜ਼ ਕੱਢਣਾ ਆਪਾਂ ਓਡਾ ਕੱਟ ਸਕਦਾ।
ਠੀਕ ਹੈ ਜੀ, ਠੀਕ ਹੈ।
ਸਾਰਾ ਭਾਂਡਾ ਹੀ ਆਪ ਤਿਆਰ ਕਰਦੇ
ਜੀ।
ਓਕੇ।
ਜਿਵੇਂ।
ਤੇ ਫਿਰ ਤਾਂ ਬਾਈ ਬਹੁਤ ਮਿਹਨਤ ਵਾਲਾ ਕੰਮ ਆ ਹਨਾ?
ਹਾਂਜੀ, ਮਿਹਨਤ ਵਾਲਾ ਜ਼ਰੂਰ, ਮਿਹਨਤ ਵਾਲਾ ਕੰਮ ਹੈਗਾ ਇਹ, ਕਿਉਂਕਿ ਅਣਖਿੱਝ ਕੰਮ ਆ ਇਹ।
ਜੀ। ਜੀ। ਜੀ।
ਬਾਕੀ ਖਿੱਝ ਜਾਂਦਾ ਬੰਦਾ, ਉਹ ਖਿੱਝਣ ਵਾਲਾ ਕੰਮ ਨਹੀਂ ਹੈਗਾ ਇਹ, ਅਣਖਿੱਝ ਕੰਮ।
ਜੀ।
ਇਹ ਨਹੀਂ ਪਤਾ ਵੀ ਇਹ ਕਿੰਨਾ ਟਾਈਮ ਲਵਾ ਦੇ ਕੰਮ।
ਜੀ।
ਸੈੱਟ ਬਹਿਣ ਨੂੰ ਹੁਣ ਸੈੱਟ ਬਹਿ ਗਿਆ ਇਹ ਸਹੀ ਆ, ਇਹ ਨਹੀਂ ਪਤਾ ਕੋਈ ਮਾੜਾ ਜਿਹਾ ਨੁਕਸ ਪੈ ਗਿਆ, ਕਿਉਂਕਿ ਸਾਡੇ ਕੋਲ ਵਜਾਉਂਦਾ ਜਿਹੜਾ ਪੂਰਾ ਵਜੰਤਰੀ ਆ ਉਹ ਬੰਦਾ ਲੈਣ ਹੀ ਆਉਂਦਾ,
ਜੀ। ਜੀ।
ਹਾਂਜੀ ਹਾਂ, ਇਹ ਤਾਂ ਗੱਲ ਹੈਗੀ ਹੈ।
ਕਿਉਂਕਿ ਸਾਡੇ ਕੋਲ ਉਹ ਨਹੀਂ ਆਉਂਦਾ ਵੀ ਤੁਰਿਆ ਫਿਰਿਆ ਬੰਦਾ ਆ ਗਿਆ ਜਾਂ ਉਹੀ ਆ ਗਿਆ ਵੀ ਲੈ ਗਿਆ ਬਸ ਠੀਕ ਆ।
ਜੀ।
ਉਹ ਨਹੀਂ ਸਾਡੇ ਕੋਲ, ਜਿਹੜਾ ਵਜੰਤਰੀ ਬੰਦਾ ਉਹੀ ਆਉਂਦਾ।
ਜੀ। ਤੇ ਜਿਹੜਾ ਤੁਹਾਡਾ ਬ- ਸਾਜ਼ ਬਣੇ ਵੇ ਆ, ਹੁਣ ਤੱਕ ਕਿਹੜੀ ਕਿਹੜੀ ਜਗ੍ਹਾ ਤੱਕ ਤੁਸੀਂ ਇਹ ਭੇਜ ਚੁੱਕੇ ਹੋ?
ਮੈਂ ਕੈਨੇਡਾ ਵੀ ਭੇਜਦਾ ਜੀ, ਅਮਰੀਕਾ ਵੀ ਜਾਂਦਾ, ਨਿਊਜ਼ੀਲੈਂਡ ਵੀ ਜਾਂਦਾ, ਥਾਈਲੈਂਡ, ਕੋਈ ਦੇਸ਼ ਨਹੀਂ ਜਿਹ 'ਚ ਮੇਰਾ ਨਾਂ ਗਿਆ ਹੋਵੇ।
ਜੀ। ਜੀ। ਜੀ।
ਸਭ ਤੋਂ ਵੱਧ ਮੇਰਾ ਬਗਦੂ ਵੀ ਗਿਆ, ਸਰੰਗੀ ਦਰੋਵੇ ਸਾਰੇ ਗਏ।
ਜੀ। ਜੀ।
ਆ ਜਦੋਂ ਆਮ ਹੀ ਅਸੀਂ ਵਿਆਹਾਂ 'ਚ ਦੇਖਦੇ ਸੀ, ਮੈਨੂੰ ਬੜਾ ਹੁੰਦਾ ਸੀ ਯਾਰ ਵੀ ਆਹ ਬਹੁਤੂ, ਕਿਉਂਕਿ ਬਹੁਤੂ ਨਾ ਜਿਹੜਾ ਵੱਜਦਾ ਬੜਾ ਪਿਆਰਾ ਲੱਗਦਾ।
ਹਾਂਜੀ ਹਾਂਜੀ ਹਾਂਜੀ
ਮੈਂ ਜਾ ਕੇ ਬਾਈ ਨੂੰ ਪੁੱਛਣਾ ਵੀ ਬਾਈ ਜਿਹੜਾ ਮਰ ਜਾਣਾ ਬਾਈ ਯਾਰ ਕਿੱਥੋਂ ਲਿਆਂਦਾ, ਉਹਨੇ ਕਹਿਣਾ ਠੀਕਰੀ ਵਾਲੋਂ ਲਿਆਂਦਾ। ਤੇ ਫਿਰ ਸਾਨੂੰ ਆਏ ਇਹ ਖਿੱਚ ਸਾਨੂੰ ਤਾਂ ਪੈਦਾ ਹੋਈ ਵੀ ਯਾਰ ਵੀ ਦੇਖੀਏ ਤਾਂ ਸਹੀ ਜਾ ਕੇ ਵੀ ਉੱਥੇ ਕਿੱਡਾ ਕੁ ਵੱਡਾ ਕਾਰਖਾਨਾ ਤੇ ਕਿੰਨਾ ਕੁ ਸੋਹਣਾ ਲੱਗਦਾ ਨਾ।
ਹਾਂਜੀ
ਹੁਣ ਤੁਸੀਂ ਸਾਨੂੰ ਬਹੁਤੂ ਵੀ ਵਜਾ ਕੇ ਦਿਖਾਓ।
ਦਿਖਾਉਣਾ ਜੀ। ਇਹ ਟਾਹਲੀ ਦੀ ਲੱਕੜ ਚੋਂ ਤਿਆਰ ਕੀਤਾ ਆਪਾਂ, ਇਹ ਤੇ ਡਿਜ਼ਾਈਨਿੰਗ ਕੀਤੀ ਹੋਈ ਆ,
ਇਹ ਸਾਰੀ ਡਿਜ਼ਾਈਨਿੰਗ ਜਿਹੜੀ ਕਰੀ ਹੋਈ ਹੈ ਤੁਸੀਂ ਹੱਥੀਂ ਕੀਤੀ ਵੀ ਹੈ?
ਇਹ ਹੱਥੀਂ ਕਰਦੀ, ਹੱਥੀਂ ਕੀਤੀ ਹੋਈ ਹੈ ਜੀ।
ਜੀ।
ਇਹਦੇ ਉੱਤੇ ਆਪਾਂ ਨਾਮ ਵੀ ਲਿਖ ਦਿੰਦੇ ਹਾਂ, ਜਿਵੇਂ ਨਾਂ ਲਿਖਣਾ ਹੋਵੇ ਇੱਥੇ
ਜੀ, ਜਿਵੇਂ ਆਪਣਾ ਕੋਈ ਅ, ਨਾਮ ਰੱਖਿਆ, ਕੋਈ ਮਿਊਜ਼ਿਕ ਰੱਖਿਆ ਵਾ, ਗਰੁੱਪ ਦਾ ਨਾਮ ਆ ਉਹ ਸਾਰਾ।
ਨਾਮ, ਜਿਵੇਂ ਗਰੁੱਪ ਦਾ ਨਾਮ ਲਿਖਿਆ, ਹਾਂਜੀ ਹਾਂ, ਉਹ ਇੱਥੇ ਲਿਖ ਦਿੰਦੇ ਹਾਂ। ਹਾਂਜੀ, ਊੜਾ ਆੜਾ ਵੀ ਲਿਖ ਦਿੰਦੇ ਹਾਂ।
ਜੀ। ਠੀਕ ਹੈ।
ਊੜਾ ਆੜਾ ਇੱਥੇ ਲਿਖਾਉਣਾ ਹੋਵੇ ਆਹ ਥਾਂ ਤੇ ਊੜਾ ਆੜਾ ਵੀਹ ਅੱਖਰ ਲਿਖੇ ਜਾਂਦੇ
ਜੀ।
ਅੱਛਾ ਜੀ।
ਦੋਨੇ ਪਾਸੇ, ਜਿਹਨੇ ਊੜਾ ਆੜਾ ਲਿਖਾਉਣਾ ਹੋਵੇ।
ਜੀ।
ਬਾਕੀ ਜੋ ਅਗਲੀ ਚੁਆਇਸ ਆ ਉਸ ਹਿਸਾਬ ਨਾਲ ਸਾਨੂੰ ਡਿਜ਼ਾਈਨ ਕੱਢ ਕੇ ਦੇ ਦਿਓ ਇੱਕ ਵਾਰੀ ਵੀ ਆਹ ਡਿਜ਼ਾਈਨ ਸਾਨੂੰ ਚਾਹੀਦਾ, ਉਹ ਡਿਜ਼ਾਈਨ ਤੁਹਾਨੂੰ ਸਾਫ਼ ਕੇ
ਜੀ। ਜੀ। ਚਲੋ ਇੱਕ ਵਾਰੀ ਵਜਾ ਦਿਓ ਸਾਨੂੰ ਇੱਕ ਵਾਰੀ ਦੇਖ।
ਦੇਖੋ ਜੀ, ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਆ, ਜਿਵੇਂ ਇਹ ਚੀਜ਼ਾਂ ਤੁਸੀਂ ਬਣਾ ਰਹੇ ਹੋ, ਇਹਦਾ ਥੋੜਾ ਜਿਹਾ ਰਿਵਾਜ ਪਹਿਲਾਂ ਨਾਲੋਂ ਉਦਾਂ ਹੀ ਚੱਲਦਾ ਕਿ ਘਟ ਗਿਆ, ਵੱਧ ਗਿਆ, ਕਿ ਪੁਰਾਣੀ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਆ?
ਵਧਿਆ ਜੀ, ਵਧ ਗਿਆ ਜੀ। ਪੁਰਾਣੀਆਂ ਚੀਜ਼ਾਂ ਨੂੰ ਇੱਕ ਵਾਰ ਜਮ੍ਹਾਂ ਘਟ ਗਿਆ ਸੀ, ਪਰ ਹੁਣ ਬਹੁਤ ਅਹਿਮੀਅਤ ਦਿੱਤੀ ਜਾਂਦੀ।
ਜੀ ਜੀ, ਵਧੀਆ ਗੱਲ ਆ ਹਨਾ। ਆਪਣਾ ਜਿਹੜਾ ਵਿ- ਵਿਰਸੇ ਨਾਲ ਸੰਬੰਧਿਤ ਆ ਜਿਹੜੇ ਸਾਜ਼ ਨੇ, ਇਹਨਾਂ ਨੂੰ ਆਪਾਂ ਨੂੰ ਇਦਾਂ ਹੀ ਉਤਸ਼ਾਹਿਤ ਕਰਨਾ ਚਾਹੀਦਾ ਯਾਰ, ਵੱਧ ਤੋਂ ਵੱਧ ਇਹ ਚੀਜ਼ਾਂ ਨੂੰ ਆਪਾਂ ਨੂੰ ਇੱਥੇ ਆਉਣਾ ਚਾਹੀਦਾ।
ਹਾਂਜੀ ਹਾਂਜੀ
ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਵੀ ਪੂਰਾ ਪੌਪ ਜਾਂ ਕੋਈ ਹੋਰ ਚੀਜ਼, ਉਹ ਮਿਊਜ਼ਿਕ ਨੂੰ ਹਲੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਪੌਪ ਮਿਊਜ਼ਿਕ ਸੁਣਦੇ ਆ ਨਾ, ਤੇ ਉਹਨਾਂ ਨੂੰ ਵੀ ਆਪਾਂ ਦੱਸਣਾ ਚਾਹਾਂਗੇ ਜਿਹੜਾ ਜਿਹੜਾ ਪੁਰਾਣਾ ਆਪਣਾ ਕਲਚਰ ਆ, ਜਿਵੇਂ ਢਾਡੀ, ਸਰੰਜੇ ਤੇ ਇਹ ਚੀਜ਼ਾਂ ਵੱਲ ਆਉਣਾ ਚਾਹੀਦਾ।
ਹਾਂਜੀ ਹਾਂਜੀ
ਤੁਸੀਂ ਦੇਖੋ ਪੌਪ ਮਿਊਜ਼ਿਕ ਨੂੰ ਵੀ ਇੱਕ ਸਾਈਡ ਤੇ ਲੈ ਲਿਓ, ਤੇ ਹੁਣ ਆਪਾਂ ਸਰੰਗੀ ਵਜਾ ਕੇ ਤੁਹਾਨੂੰ ਬਾਈ ਤੋਂ ਕਵਾਂਗੇ ਵੀ ਇੱਕ ਵਾਰੀ ਦਿਖਾ ਕੇ ਦਿਖਾਓ ਵਜਾ ਕੇ, ਤੇ ਇਹਦੇ ਰਾਗ ਸੁਣਿਓ ਕਿਵੇਂ ਲੱਗਿਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ।
ਹਾਂਜੀ
ਇਹ ਕਿਹੜੀ ਫਿਲਮ ਦਾ ਗੀਤ ਆ, ਤੁਸੀਂ ਇਹਦੇ ਬਾਰੇ ਕਮੈਂਟ ਕਰਕੇ ਦੱਸਿਓ, ਤੇ ਕਿਹਨੇ ਗਾਇਆ ਤੇ ਉਹਦੇ ਬਾਰੇ ਜ਼ਰੂਰ ਦੱਸਿਓ ਵੀ ਧੁਨ ਕਿਹੜੀ ਆ ਇਹ। ਠੀਕ ਹੈ।
ਇੱਕ ਬਾਈ ਛੇਵੇਂ ਪਾਤਸ਼ਾਹ ਵੱਲੋਂ ਢਾਡੀ ਕਲਾ ਨੂੰ ਬਹੁਤ ਪ੍ਰਫੁੱਲਤ ਕੀਤਾ ਗਿਆ ਸੀ, ਤੇ ਤੁਸੀਂ ਸਾਨੂੰ ਢੱਡ ਦੇ ਵੀ ਰੰਗ ਦਿਖਾਓਗੇ ਤੇ ਸਾਨੂੰ ਕੋਈ ਵਧੀਆ ਜੀ ਤੁਹਾਨੂੰ ਉਹਦੇ ਤੇ ਵੀ ਕੱਢ ਕੇ ਦਿਖਾਓ।
ਹਾਂਜੀ ਹਾਂਜੀ ਹਾਂਜੀ, ਜਿਹੜੀ ਛੇਵੇਂ ਪਾਤਸ਼ਾਹ ਵੇਲੇ ਵਜਾਈ ਜਾਂਦੀ ਸੀ, ਜਿਵੇਂ ਵਾਰ, ਢਾਡੀ ਵਾਰ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ।
ਹਾਂਜੀ।
ਇਹ ਵਾਰ ਕਿਹਾ ਗਿਆ ਜਿਹਦੇ ਛੇਵੇਂ ਪਾਤਸ਼ਾਹ ਵੇਲੇ ਵਜਾਈਆਂ ਜਾਂਦੀਆਂ ਸੀ ਜਾਂ ਗਾਈਆਂ ਜਾਂਦੀਆਂ ਸੀ, ਇਹਨੂੰ ਢਾਡੀ ਵਾਰ ਕਿਹਾ ਜਾਂਦਾ।
ਜੀ ਜੀ ਜੀ।
ਹਾਂਜੀ ਹਾਂਜੀ, ਦੇਖੋ ਕਿੰਨਾ ਸੋਹਣਾ ਵੀਰ ਰਸ ਭਰਦੀਆਂ ਇਹ ਧੁਨਾਂ ਹਨਾ, ਤੇ ਕਿੰਨਾ ਸੋਹਣੇ ਕਿੰਨੇ ਸੋਹਣੇ ਸਾਜ਼ ਆ।
ਹਾਂਜੀ ਹਾਂਜੀ
ਤੇ ਬਾਈ ਆਪ ਵੀ ਜਿਹੜਾ ਢਾਡੀ ਜਥਾ ਗਾਉਂਦੇ ਰਹੇ ਆ, ਜਿਵੇਂ ਆ ਬਾਈ ਜੀ ਦੀ ਸ- ਸਰੰਗ ਮਿਊਜ਼ਿਕ ਲਿਖਿਆ ਵਾ ਹਨਾ, ਇਹ
ਹਾਂਜੀ ਹਾਂਜੀ
ਹਾਂਜੀ।
ਤਾਂ ਇਹਦਾ ਨਾਮ ਆ। ਤੇ ਕਿੰਨਾ ਟਾਈਮ ਤੁਸੀਂ ਇਹ ਢਾਡੀ ਜਥਾ ਦੇ ਨਾਲ ਆਪਣਾ?
ਢਾਡੀ ਜਥੇ ਦੇ ਨਾਲ ਘੱਟੋ ਘੱਟ ਦਸ ਸਾਲ ਮੈਂ ਪੰਜ ਕੁ ਸਾਲ ਆਪਦੇ ਡੈਡੀ ਨਾਲ ਰਿਹਾ ਤੇ ਪੰਜ ਸਾਲ ਮੈਂ ਰਿਹਾ ਘੱਟੋ ਘੱਟ ਵੀ ਬਸੰਤ ਸਿੰਘ ਖੜਕਾ ਬਾਦਲ ਗੁਰਮਾਂ ਵਾਲੇ, ਉਹਨਾਂ ਦੇ ਨਾਲ ਰਿਹਾ।
ਜੀ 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 ਜੀ
ਉਹਨਾਂ ਦੇ ਨਾਲ ਮੈਂ ਕੈਨੇਡਾ ਵੀ ਜਾ ਕੇ ਆਇਆ ਚਾਰ ਵਾਰ ਤੇ ਹੁਣ ਵੀ ਵੀਜ਼ਾ ਹੈ ਪਰ ਗਏ ਨਹੀਂ, ਕਿਉਂਕਿ ਸਾਜ਼ਾਂ ਦੇ ਨਾਲ ਜ਼ਿਆਦਾ ਪਿਆਰ
ਜੀ ਜੀ। ਕਿਉਂਕਿ ਅੱਜ ਕੱਲ੍ਹ ਤਾਂ ਜਿਹੜੇ ਆ ਸਾਰੇ ਕੈਨੇਡਾ ਦੇ ਵਿੱਚ ਸੈੱਟ ਹੋਣ ਨੂੰ ਫਿਰਦੇ ਆ, ਫਿਰ ਤੁਹਾਨੂੰ ਕੈਨੇਡਾ ਸੈੱਟ ਹੋਣ ਦਾ ਮੌਕਾ ਨਹੀਂ ਮਿਲਿਆ ਜੀ?
ਮਿਲਿਆ ਪਰ ਹੋਣਾ ਨਹੀਂ।
ਹਾਂਜੀ ਜੀ
ਇੱਥੇ ਜਿਹੜਾ ਜ਼ਿੰਦਗੀ ਦਾ ਆਨੰਦ ਆ ਉਹ ਉੱਥੇ ਨਹੀਂ ਹੈ।
ਜੀ। ਜਿਵੇਂ ਹੁਣ ਇੱਥੇ ਆਪਣਾ ਵਧੀਆ ਕਾਰੋਬਾਰ ਚੱਲਦਾ ਹੈ ਨਾ, ਤੇ
ਹਾਂਜੀ,
ਹਾਂਜੀ ਹਾਂਜੀ,
ਉਹਨੂੰ ਇੱਥੇ ਹੀ ਕਰਨਾ ਚਾਹੀਦਾ ਜੀ।
ਕਰਨਾ ਚਾਹੀਦਾ ਜੀ।
ਕਿਉਂਕਿ ਹੁਣ ਮੇਰਾ ਵੀ ਕੈਨੇਡਾ ਦਾ ਵੀਜ਼ਾ ਲੱਗਿਆ ਸੀ, ਪਰ ਮੈਂ ਜੇ ਇੱਥੇ ਆਪਣਾ ਕੰਮ ਚੱਲਦਾ, ਮੈਂ ਇੱਥੇ ਹੀ ਪ੍ਰੈਫਰ ਕੀਤਾ।
ਹਾਂਜੀ ਹਾਂਜੀ, ਨਹੀਂ ਜ਼ਰੂਰੀ।
ਮੈਨੂੰ ਵਧੀਆ ਲੱਗਿਆ ਵੀ ਤੁਸੀਂ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਇਹ ਕਲਚਰ ਨਾਲ ਵੀ ਸਮਝ ਲਓ ਇੱਕ ਜੁੜੇ ਹੋਏ ਹੋ ਤੇ ਇਹਦੀ ਸੇਵਾ ਵੀ ਕਰ ਰਹੇ ਹੋ।
ਹਾਂਜੀ ਹਾਂਜੀ,
ਇੱਕ ਸੇਵਾ ਵਾਲਾ ਕੰਮ ਹੀ ਆ,
ਸਹੀ ਗੱਲ।
ਸੇਵਾ ਵਾਲਾ ਕੰਮ
ਕਿਉਂਕਿ ਇਹ ਖਤਮ ਹੋਣ ਨਹੀਂ ਦੇਣਾ, ਆਪਾਂ ਇਹਨੂੰ ਪ੍ਰਫੁੱਲਤ ਰੱਖਣਾ ਨਾ।
ਪ੍ਰਫੁੱਲਤ ਰੱਖਣਾ ਜੀ।
ਹਾਂਜੀ ਬਾਈ, ਇੱਕ ਆ ਇੱਧਰ ਫੁੱਲ ਪਏ ਹਨਾ, ਤੇ ਇਹ ਮੁੱਲ ਲਿਆਉਣੇ ਆ ਜਾਂ?
ਹਾਂਜੀ, ਨਹੀਂ ਇਹ ਘਰ ਦੇ ਬਣਾਉਂਦੇ ਨੇ ਜੀ ਮੇਰੇ, ਜਿਵੇਂ ਦੋ ਜਿਹੜੇ ਸਾਡੇ ਘਰ ਦੇ ਨੇ ਉਹ ਦੋ ਭੈਣਾਂ ਨੇ,
ਅੱਛਾ ਅੱਛਾ
ਜੀ
ਮੇਰੇ ਘਰ ਵਾਲੀ ਤੇ ਮੇਰੇ ਭਰਾ ਦੇ ਘਰ ਵਾਲੀ, ਇੱਕ ਘਰੇ ਅਸੀਂ ਵਿਆਹੇ ਹੋਏ ਹਾਂ ਤੇ ਉਹ ਇਹ ਦੋਨੇ ਬਣਾਈ ਜਾਂਦੀਆਂ ਨੇ ਬੈਠੀਆਂ।
ਅੱਛਾ,
ਇਹ ਅਸੀਂ ਪੰਜ ਸੌ ਜਾਂ ਸੱਤ ਸੌ ਲੜੀ ਬਣਾ ਕੇ ਰੱਖਦੇ ਹਾਂ ਸੀਜ਼ਨ ਦੀ ਖਾਤਰ, ਕਿਉਂਕਿ ਅੱਗੇ ਸੀਜ਼ਨ ਜਦੋਂ ਚੱਲਣਾ ਉਦੋਂ ਫਿਰ ਬੁਗਦੂਆਂ ਦੇ ਨਾਲ ਇਹ ਬੰਨ੍ਹ ਕੇ ਦਿੰਦੇ ਹਾਂ।
ਹਾਂਜੀ, ਅੱਛਾ ਜੀ,
ਜੀ
ਮੂਹਰਲੇ ਪਾਸੇ ਬੰਨੀ ਹੁੰਦੀ ਹੈ, ਮੂਹਰਲੇ ਪਾਸੇ ਲਮਕਦੀ ਹੈ। ਇੱਕ ਮੋਢੇ ਵਾਲਾ ਕਹਿੰਦੇ ਨੇ, ਉਹ ਮੋਢੇ 'ਚ ਪੈਂਦਾ ਜਿਵੇਂ ਬੁਗਦੂ ਦੇ।
ਹਾਂਜੀ।
ਜੀ।
ਇੱਕ ਮੈਂ ਹੋਰ ਗੱਲ ਪੁੱਛਣੀ ਸੀਗੀ ਵੀ ਤੁਸੀਂ ਸੌ ਪਰਸੈਂਟ ਜਿਹੜਾ ਇਹਦੀ ਫਿਨਿਸ਼ਿੰਗ ਜਿਹੜੇ ਵੀ ਸਾਜ਼ ਦੇ ਉਹ ਘਰੇ ਹੀ ਕਰਦੇ ਹੋ?
ਹਾਂਜੀ, ਘਰੇ ਕਰਦੇ ਸਰ,
ਬਹੁਤ ਵਧੀਆ ਗੱਲ ਆ ਜੀ।
ਤੇ ਸਾਨੂੰ ਤੁਸੀਂ ਦਿਖਾਓਗੇ ਕਿਹੜੇ ਕਿਹੜੇ ਸਾਜ਼ ਤੁਹਾਡੇ ਇਸ ਟਾਈਮ ਹੈਗੇ ਆ, ਬਣੇ ਹੋਏ ਆ, ਤੇ ਕਿਹੜਾ ਇਹਦਾ ਆਰਡਰ ਆਇਆ ਵਾ ਤੁਹਾਡੇ ਕੋਲ, ਉਹ ਵੀ ਸਾਨੂੰ ਜ਼ਰੂਰ ਦੱਸਿਓ ਨਾ।
ਦਿਖਾਉਣਾ ਜੀ। ਹਾਂ ਹਨਾ ਜੀ, ਉਹਨਾਂ ਦਾ ਆਪਣੇ ਕੋਲ ਆਰਡਰ ਆ, ਆਹ ਸਰੰਗੀ ਦਾ ਵੀ ਆਰਡਰ ਆ।
ਜੀ। ਤੇ ਜੀ
ਇਹ ਸਰੰਗੀ ਜਮਾਂ ਬਿਲਕੁਲ ਤਿਆਰ ਆ ਹੁਣ, ਇਕੱਲੇ ਸਿਰਫ ਇਹਦੇ ਨਿਸ਼ਾਨ ਲਾਉਣੇ ਸਾਰੇ ਗਾਵਾਂ ਦੇ ਇੱਥੇ, ਤੇ ਬਾਕੀ ਬਿਲਕੁਲ ਇਹ ਸਾਰੀ ਤਿਆਰ ਆ, ਫਿਨਿਸ਼ਿੰਗ ਸਾਰੀ ਹੋਈ ਵੀ ਹੈ।
ਜੀ। ਓਕੇ ਆ
ਬਾਈ ਫਿਰ ਜਿਵੇਂ ਇਹ ਸਾਜ਼ ਮਹਿੰਗੇ ਆ ਤੇ ਉਵੇਂ ਐਂ ਤਾਂ ਨਹੀਂ ਹੈਗਾ ਵੀ ਖਰੀਦਣ ਵਾਲੇ ਘੱਟ ਹੋਣਗੇ?
ਹਾਂਜੀ, ਨਹੀਂ, ਖਰੀਦਣ ਵਾਲੇ ਬਹੁਤ ਨੇ, ਕਦਰਦਾਨ ਬਹੁਤ ਨੇ।
ਅੱਛਾ, ਕਦਰਦਾਨ ਹੈਗੇ ਆ ਕਦਰ। ਜੀ।
ਪਹਿਲਾਂ ਘੱਟ ਗਏ ਸੀ, ਆਪਣੇ ਵੀ ਬਹੁਤ ਨੇ ਤੇ ਬਾਹਰ ਵੀ ਬਹੁਤ ਆ।
ਜੀ। ਜੀ।
ਬੱਚੇ ਬਾਹਰੋਂ ਸਿੱਖਦੇ ਵੀ ਆ ਮੇਰੇ ਕੋਲ, ਆਨਲਾਈਨ ਕਲਾਸਾਂ ਵੀ ਲਾਉਂਦੇ ਆ, ਤੇ ਇੱਥੇ ਮੈਂ ਫ੍ਰੀ ਸਿਖਾਉਣਾ ਵੀ ਆ।
ਜੀ, ਅੱਛਾ। ਜੀ। ਜੀ, ਅੱਛਾ, ਫ੍ਰੀ ਸਿਖਾਉਂਦੇ ਤੁਸੀਂ?
ਇੱਥੇ ਫ੍ਰੀ ਸਿਖਾਉਣਾ ਵੀ ਆ। ਸਰੰਗੀ ਸਿੱਖ ਲਓ, ਢੱਡ ਸਿੱਖਣੀ ਆ ਕਿਸੇ ਨੇ ਉਹ ਵੀ ਸਿੱਖ ਸਕਦਾ, ਬੁਗਦੂ ਸਿੱਖਣਾ ਉਹ ਵੀ ਸਿੱਖ ਸਕਦਾ, ਤੂੰਬੀ ਸਿੱਖਣੀ ਉਹ ਵੀ ਸਿੱਖ ਸਕਦਾ, ਸਿਰਫ ਫ੍ਰੀ ਆ ਆਪਣੇ ਕੋਲ।
ਹਾਂਜੀ। ਜੀ। ਜੀ, ਜੇ ਆਨਲਾਈਨ ਕਿਸੇ ਨੇ ਸਿੱਖਣਾ ਹੋਵੇ, ਜਿਵੇਂ ਦੂਰ ਨੇ ਕੈਨੇਡਾ ਅਮਰੀਕਾ ਬੈਠਾ ਹੈ ਨਾ, ਜਾਂ ਕੋਈ ਹੋਰ ਦੇਸ਼ ਦੇ ਵਿੱਚ
ਉਹ ਵੀ ਦੱਸ ਦਾਂਗੇ, ਉਹ ਵੀ ਸਿਖਾਉਂਦੇ ਆ ਜੀ।
ਕਿਤੇ ਵੀ ਬੈਠਾ ਕੋਈ, ਇੱਥੇ ਵੀ
ਬੈਠਾ ਐਨ ਆਰ I ਆ, ਕਿਤੇ ਵੀ ਬੈਠਾ।
ਕਿਤੇ ਵੀ ਬੈਠਾ ਆਪਣੀ ਸੇਵਾ ਵੱਲੋਂ ਆਪਾਂ ਸਿਖਾਉਂਦੇ ਆ,
ਬੈਠਾ।
ਜੀ।
ਕਿਉਂਕਿ ਸਾਨੂੰ ਅਸੀਂ ਸਿੱਖੇ ਆ ਤੇ ਅਸੀਂ ਸਿਖਾਵਾਂਗੇ ਸਿਖਾਵਾਂਗੇ
ਅਸੀਂ ਸਿਖਾਉਣਾ ਬਸ। ਗ- ਪੰਜਾਬੀ ਕ- ਇੱਕ ਤੁਹਾਡਾ ਮਕਸਦ ਇਹ ਹੈ ਵੀ ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨਾ, ਵਧਣ ਵੀ ਖਤਮ ਨਾ ਹੋਵੇ।
ਪ੍ਰਮੋਟ ਕਰਨਾ ਵੀ ਵਧਣ ਇਦੋਂ ਤੰਤੀ ਸਾਜ਼ ਸਿੱਖਣ ਵਾਲੇ ਵਧਣ, ਖਤਮ ਨਾ ਹੋਵੇ, ਕਿਉਂਕਿ ਜੇ ਸਿਖਾਵਾਂਗੇ ਉਹਨਾਂ ਨੇ ਤਾਂ ਹੀ ਸਿੱਖਣਾ ਨਾ,
ਹਾਂ, ਬਹੁਤ ਫੇਰ ਹੀ ਸਿੱਖਣਗੇ ਹੁਣ।
ਵੀਰੇ ਹੁਣ ਆਪਾਂ ਨਾ ਹਰਿਮੰਦਰ ਸਾਹਿਬ ਜਾਂਦੇ ਆ
ਫੇਰ ਹੀ ਸਿੱਖਣਾ। ਹਾਂਜੀ,
ਤੇ ਉੱਥੇ ਜਾ ਕੇ ਨਾ ਇੱਕ ਹੋਰ ਹੀ ਤਰ੍ਹਾਂ ਦਾ ਨਸ਼ਾ ਹੀ ਚੜ੍ਹ ਜਾਂਦਾ, ਖੁਮਾਰੀ ਜਿਹੀ ਹੋ ਜਾਂਦੀ ਆ।
ਚੜ ਜਾਂਦੇ।
ਉਹ ਬਾਣੀ ਤੇ ਸੰਗੀਤ ਆ ਜਿਹੜਾ ਉਹ ਬਰਾਬਰੋਂ ਬਰਾਬਰ ਤੁਰੇ ਜਾਂਦੇ, ਕਿਉਂਕਿ ਗੁਰੂ ਨਾਨਕ ਵੇਲੇ ਮਰਦਾਨਾ ਜੀ ਸੀਗੇ ਤੇ ਉਹਨਾਂ ਬਿਨਾਂ ਵੀ ਬਾਬੇ ਦੀ ਗਤ ਨਹੀਂ ਸੀ ਤੇ ਬਾਬੇ ਬਿਨਾਂ ਉਹਨਾਂ ਦੀ ਗਤ ਨਹੀਂ ਸੀ।
ਹਾਂਜੀ, ਗਤ ਨਹੀਂ ਗਤ ਦੀ ਗੱਲ।
ਤੇ ਇਵੇਂ ਹੀ ਜੇ ਜਦੋਂ ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਜਾਂਦੇ ਆ ਤਾਂ ਉੱਥੇ ਜਦੋਂ ਸਾਜ਼ਾਂ ਨਾਲ ਕੀਰਤਨ ਹੁੰਦਾ ਤਾਂ ਉੱਥੇ ਸਾਰਾ ਕੁਝ ਹੀ ਭੁੱਲ ਜਾਂਦਾ ਬੰਦਾ।
ਹਾਂਜੀ, ਭੁੱਲ ਜਾਂਦਾ ਜੀ।
ਆਨੰਦ ਆ ਜਾਂਦਾ।
ਦਰਬਾਰ ਸਾਹਿਬ ਤੁਸੀਂ ਘੰਟਾ ਜਾ ਕੇ ਬਹਿ ਜਾਓ, ਤੁਹਾਨੂੰ ਐ ਨਹੀਂ ਪਤਾ ਲੱਗਣਾ ਵੀ ਆਪਾਂ ਬੈਠੇ ਕਿੱਥੇ।
ਜੀ,
ਹਾਂਜੀ ਹਾਂਜੀ, ਸਹੀ ਗੱਲ ਹੈ।
ਉੱਥੇ ਵੱਖਰਾ ਹੀ ਆਨੰਦ ਆ।
ਸਹੀ ਗੱਲ ਹੈ।
ਗੁਰਬਾਣੀ ਦੇ ਨਾਲ ਢਾਡੀ ਸੁਣਨ ਲੱਗ ਜਾਓ, ਰਾਗੀ ਸੁਣਨ ਲੱਗ ਜਾਓ, ਪਰ ਆਨੰਦ ਵੱਖਰਾ ਹੀ ਆ ਉਹ ਚੀਜ਼ ਦਾ, ਹਨਾ।
ਕਈ ਵਾਰੀ ਜਿਵੇਂ ਹੁਣ ਆਪਣਾ ਹੁੰਦਾ ਜੀ, ਅਹ ਕਿਸੇ ਨੂੰ ਕੋਈ ਦੁੱਖ ਤਕਲੀਫ ਆ ਜਾਂ ਕੋਈ ਟੈਨਸ਼ਨ ਦੇ ਵਿੱਚ ਆ, ਕਈ ਮਿਊਜ਼ਿਕ ਲਾ ਕੇ ਸੁਣਦੇ, ਜਿਵੇਂ ਗੀਤ ਲਾ ਲਏ ਪੁਰਾਣੇ ਜਾਂ ਕੋਈ ਆਹ ਚੀਜ਼ ਸੰਗੀਤ ਸੁਣ ਲਿਆ।
ਹਾਂਜੀ ਹਾਂਜੀ
ਮੈਂ ਕਹਿੰਦਾ ਉਹ ਰੂਹ ਦੀ ਸ਼ਾਂਤੀ ਅਹ, ਵਾਲਾ ਕੰਮ ਆ ਇਹ, ਜੇ ਆਪਣੇ ਜਿਹੜੇ ਦੁੱਖ ਦਰਦ ਆ ਦੂਰ ਦੂਰ ਹੋ ਜਾਂਦੇ ਇਹਦੇ ਨਾਲ ਨਾ।
ਹਾਂਜੀ, ਹੈਗਾ ਜੀ, ਦੂਰ ਹੋ ਜਾਂਦੇ। ਜਦੋਂ ਹੁਣ ਕਈ ਵਾਰੀ ਮੈਂ ਵੀ ਕੰਮ ਕਰਦਾ, ਜਿਵੇਂ ਹੁਣ ਖਰਾਬ ਤੇ ਮੈਂ ਕੰਮ ਕਰਨਾ ਦੋ ਤਿੰਨ ਘੰਟੇ ਚਾਰ ਘੰਟੇ, ਮੈਂ ਹੈੱਡਫੋਨ ਲਾ ਲੈਂਦਾ, ਜਿਵੇਂ ਢਾਡੀ ਨੇ, ਪੁਰਾਣੇ ਢਾਡੀ ਨੇ, ਉਹਨਾਂ ਨੂੰ ਸੁਣਨਾ, ਨਾਲੇ ਸੁਣੀ ਜਾਂਦੇ ਹਾਂ ਨਾਲ ਨਾਲ, ਉਹਨਾਂ ਦੇ ਵਿੱਚੋਂ ਸਾਨੂੰ ਬਹੁਤ ਕੁਝ ਮਿਲਦਾ ਸੁਣਨ ਦੇ ਨਾਲ।
ਹਾਂਜੀ। ਜੀ। ਜੀ। ਜੀ।
ਪੁਰਾਣੀਆਂ ਜਿਹੜੀਆਂ ਉਹਨਾਂ ਦੇ ਗਾਈਆਂ ਵੀਆਂ ਚੀਜ਼ਾਂ, ਵਜਾਈਆਂ ਵੀਆਂ ਚੀਜ਼ਾਂ, ਉਹ ਸਾਰੀਆਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ, ਕਿਉਂਕਿ ਜੇ ਸੁਣਾਂਗੇ ਤਾਂ ਹੀ ਅੱਗੇ ਵਜਾਉਣਾ।
ਜੀ। ਜੀ।
ਜਿੰਨੀ ਥੋੜੀ ਚੀਜ਼ ਸੁਣੀ ਹੋਊ ਉਨੀ ਇਹ ਤੇ ਨਿਕਲਣੀ ਹੈ।
ਹਾਂਜੀ,
ਕੋਈ ਵੀ ਸੁਣਨ ਦੇ ਨਾਲ ਹੀ ਸਾਰਾ ਪੂਰਾ ਹੁੰਦਾ।
ਸਾ
ਪਰ ਤੁਹਾਨੂੰ ਗੱਲ ਮੁੱਕੋ, ਤੁਹਾਨੂੰ ਪੂਰੀ ਡੂੰਘਾਈ ਤੱਕ ਜਾਣਾ ਪੈਂਦਾ, ਫਿਰ ਨਬਜ਼ ਫੇਰ ਲੱਭਦੀ ਹੈ ਗੱਲ, ਹਨਾ।
ਹਾਂਜੀ, ਫੇਰ ਲੱਭਦੀ ਹੈ ਜੀ।
ਸਾਡੀ ਜ਼ਿੰਦਗੀ ਹੈ ਜਿਹੜੀ
ਹਾਂਜੀ
ਉਹ ਗਮੀਆਂ 'ਚ ਵੀ ਸੰਗੀਤ ਆ ਉਹਦੇ ਤੇ ਖੁਸ਼ੀਆਂ 'ਚ ਵੀ ਸੰਗੀਤ ਆ।
ਹਾਂਜੀ, ਖੁਸ਼ੀਆਂ ਦੇ ਸੰਗੀਤ।
ਤੇ ਆਹ ਤੁਹਾਡੇ ਕੋਲੇ ਪਏ ਆ ਗਿੱਧਾ ਪਿਆ ਮੇਰੇ ਹਿਸਾਬ ਨਾਲ, ਤੇ ਇਹ ਵਿਆਹਾਂ 'ਚ ਵੀ ਕੰਮ ਆਉਂਦਾ ਹਨਾ?
ਹਾਂਜੀ, ਗਿੱਧਾ, ਹਾਂਜੀ ਗਿੱਧਾ ਵਿਆਹਾਂ 'ਚ ਵੀ ਕੰਮ ਆਉਂਦਾ। ਹਾਂਜੀ,
ਸਾਜ਼ ਦੇ ਬਿਨਾਂ ਜਿਹੜਾ ਵਿਆਹ ਸ਼ਾਦੀ ਵੀ ਹੈ ਅਧੂਰਾ ਹੀ ਆ, ਹਨਾ।
ਹਾਂਜੀ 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 ਹਾਂਜੀ
ਫਿਰ ਤਾਂ ਕੋਈ ਉ- ਉਵੇਂ ਆਨੰਦ ਹੀ ਨਾ, ਫਿਰ ਭੰਗੜਾ ਹੀ ਨਾ ਪਾਵੇ ਜਿੱਥੇ।
ਭੰਗੜਾ ਹੀ ਨਿਭਾਵੇ
ਹਾਂ, ਜੇ ਢੋਲ ਵੱਜਦਾ ਢੋਲ ਤੇ ਵੀ ਆਪਾਂ ਭੰਗੜਾ ਪਾਉਂਦੇ ਆ ਨਾ।
ਹੋਰ ਤੇ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਸਾਨੂੰ ਸਾਰੀਆਂ ਚੀਜ਼ਾਂ ਦਿਖਾ ਦਿਓ ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਹੈਗੀਆਂ ਨੇ।
ਇਹ ਟਾਹਲੀ ਦੀ ਲੱਕੜ ਦਾ ਬਣਿਆ ਹੋਇਆ ਜੀ, ਇਹ ਵੀ ਸਾਰਾ ਘਰੇ ਤਿਆਰ ਕਰ।
ਇਹ ਵੀ ਤੁਸੀਂ ਘਰੇ ਤਿਆਰ ਕਰਿਆ? ਠੀਕ ਹੈ ਜੀ, ਠੀਕ।
ਹਾਂਜੀ, ਟੋਟਲ ਇਹ ਪੂਰਾ, ਕਿਉਂਕਿ ਜਦੋਂ ਆਪਣੇ ਹੱਥ ਨਾਲ ਵਜਾਉਂਦੇ ਆ ਉਦੋਂ ਪਤਾ ਲੱਗਦਾ ਵੀ ਪੁੱਠਾ ਜਾਂ ਸਿੱਧਾ ਜਾਂ ਸਹੀ ਵੱਜ ਨਹੀਂ ਰਿਹਾ ਜਾਂ ਰੈਲਾ ਨਾ ਹੋਵੇ।
ਹਾਂਜੀ ਹਾਂਜੀ।
ਸਾਰੀਆਂ ਚੀਜ਼ਾਂ ਆਪ ਨੂੰ ਵਜਾ ਕੇ ਪਤਾ ਲੱਗਦੀਆਂ। ਜੇ ਤੁਸੀਂ ਆਪ ਵਜਾਉਣ ਨਹੀਂ ਜਾਣਦੇ ਤਾਂ ਉੱਥੇ ਹੀ ਆ ਜਾਂਦੀ ਹੈ ਗੱਲ, ਫਿਰ ਕਲਾਕਾਰੀ ਨਹੀਂ ਆਉਂਦੀ, ਹਨਾ ਜੀ।
ਨਹੀਂ ਫਿਰ ਕਲਾਕਾਰੀ ਨਹੀਂ ਆਉਂਦੀ ਫਿਰ।
ਬਾਈ ਢੱਡ ਦੇ ਰੰਗ ਵੀ ਦਿਖਾਓਗੇ?
ਤੁਹਾਡਾ ਇਸ ਵੇਲੇ ਤਿਆਰ ਨਹੀਂ ਹੈਗੀ ਜੀ। ਆਹ ਦੇਖੋ, ਆਹ ਖੋਲ ਤਿਆਰ ਕਰੇ ਪਏ ਨੇ ਮੇਰੇ ਕੋਲ।
ਅੱਛਾ,
ਇਹ ਹੁਣ ਸਾਰੇ ਖੋਲ ਕੱਢੇ ਪਏ ਨੇ ਪੂਰੇ।
ਬਹੁਤ ਕਲਾਕਾਰੀ ਆ, ਕਿਉਂਕਿ ਇਹਨੂੰ ਵਿੱਚੋਂ ਖਾਲੀ ਕਰਨਾ।
ਮਿਹਨਤ ਵਾਲਾ ਕੰਮ ਆ ਵੀ ਐ ਨੇ ਵੀ ਬੰਦਾ ਹਰੇਕ ਕੋਈ ਇਹਨੂੰ ਇਹਦੀ ਨਬਜ਼ ਨਹੀਂ ਫੜ ਸਕਦਾ।
ਇਹ ਹੈ ਟਾਹਲੀ ਦੇ ਨੇ ਸਾਰੇ ਖੋਲ, ਜਿਵੇਂ ਆ ਵੀ ਬੁਗਦੂ ਵੀ ਸਾਰੇ ਟਾਹਲੀ ਦੀ।
ਅੱਛਾ ਜੀ, ਇੱਧਰ ਕਾਟੋ ਪਈ ਆ।
ਇਹ ਕਾਟੋ ਵੀ ਦਿਖਾ ਦਿਓ, ਇਹ ਵੀ ਬਹੁਤ ਬੁੜਕਦੀ ਹੈ ਵਿਆਹਾਂ ਦੇ ਵਿੱਚ, ਹਨਾ।
ਕਾਟੋ ਆਏ ਆ। ਹਾਂ, ਗੱਲ ਪਤਾ ਕੀ ਆ, ਜਿਹੜੀ ਨਵੀਂ ਪੀੜ੍ਹੀ ਉਹਨਾਂ ਨੂੰ ਤਾਂ ਐਂ ਲੱਗਦਾ ਲੱਕੜ ਜੀ ਆ,
ਹਾਂਜੀ,
ਹਾਂ,
ਉਹ ਪੁਰਾਣਿਆਂ ਨੂੰ ਪਤਾ ਵੀ ਇਹ ਕਾਟੋ ਆ,
ਉਹ ਕਹਿੰਦੇ ਨੇ ਕੱਲਾ ਨਾ ਜਾਈ ਖੇਤ ਨੂੰ ਕਿੱਕਰ ਤੇ ਕਾਟੋ ਰਹਿੰਦੀ ਏ, ਉਹ ਆ ਕਾਟੋ।
ਕਿੱਕਰ ਤੇ ਕੱਟ ਰਹਿੰਦੀ।
ਕਿਆ ਬਾਤਾਂ ਹੀ ਯਾਰ, ਮੈਨੂੰ ਤਾਂ ਆਨੰਦ ਆ ਗਿਆ। ਤੇ ਮਿਊਜ਼ਿਕ ਲਾਉਣ ਦੀ ਲੋੜ ਨਹੀਂ ਪਈ, ਬਾਈ ਨੇ ਤਾਂ ਇੱਥੇ ਹੀ ਮੈਂ ਕਹਿੰਦਾ ਦੇਖ ਦੇਖ ਹੀ ਜਿਹੜੇ ਆ ਦਿਲ ਦੀਆਂ ਟੈਨਸ਼ਨਾਂ ਸੀ ਜਾਂ ਕੋਈ ਸਾਰੀਆਂ ਮੁੱਕ ਗਈਆਂ ਇੱਥੇ, ਹਨਾ।
ਹਾਂ ਹਾਂ, ਸਹੀ ਹੈ, ਠੀਕ ਹੈ।
ਕਿਉਂਕਿ ਆਪਾਂ ਐਵੇਂ ਟੈਨਸ਼ਨਾਂ ਚੱਕੀ ਫਿਰਦੇ ਹਾਂ ਦਿਮਾਗ ਦੇ ਵਿੱਚ, ਜੇ ਇਹੋ ਜਿਹੀਆਂ ਆਪਣੀਆਂ ਸਾਜ਼ ਘਰੇ ਆਪਾਂ ਨੂੰ ਆਪ ਊਂ ਵੀ ਸਿੱਖ ਲਾਂਗੇ ਯਾਰ, ਵਜਾ ਕੇ ਦੇਖ ਲਾਂਗੇ ਤਾਂ ਵੀ ਕੋਈ ਫਰਕ ਨਹੀਂ ਹੈ।
ਨਹੀਂ ਨਹੀਂ, ਆਪਾਂ ਤੜਕੇ ਸਵੇਰੇ ਸਵੇਰੇ ਜੇ ਗੁਰਦੁਆਰਿਓਂ ਕੀਰਤਨ ਹੁੰਦਾ ਤਾਂ ਉਹ ਕਿੰਨਾ ਚੰਗਾ ਲੱਗਦਾ।
ਹਾਂ, ਬੱਚਿਆਂ ਸਾਹਮਣੇ ਵਜਾਵਾਂਗੇ ਤਾਂ ਬੱਚੇ ਵੀ ਸਿੱਖਣਗੇ, ਹਨਾ।
ਹਾਂ,
ਸਿੱਖਦੇ ਆ ਜੀ। ਹੁਣ ਬਾਹਰ ਬਹੁਤ ਆ, ਬਾਹਰ ਬੱਚੇ ਬਹੁਤ ਸਿੱਖਣ ਲੱਗੇ ਹੋਏ ਆ।
ਹਾਂ, ਸਿੱਖਦੇ ਆ। ਤੇ ਬਾਈ ਨਾ ਹੁਣ ਮੈਂ ਤਾਂ ਬੇਨਤੀ ਜ਼ਰੂਰ ਕਰੂੰਗਾ ਵੀ ਮੇਰੇ ਬੱਚੇ ਆ ਤੇ ਉਹਨਾਂ ਨੂੰ ਵੀ ਤੁਸੀਂ ਮਾੜਾ ਜਿਹਾ ਗੁਰ ਦਿਓ, ਤੇ ਕਿਉਂਕਿ ਚਲੋ ਘਰੇ ਆਪਣੇ ਸਿੱਖਣਗੇ, ਵਜਾਉਣਗੇ, ਮੈਂ ਵੀ ਸੁਣ ਲੂੰਗਾ, ਆਨੰਦ ਆਊਗਾ ਨਾ।
ਜ਼ਰੂਰ ਜੀ ਜ਼ਰੂਰ। ਵਾਹਿਗੁਰੂ ਦੀ ਕਿਰਪਾ ਇੰਨੀ ਆ ਕਿ ਮਹਾਰਾਜ ਵੀ ਆਪਣੇ ਘਰੇ ਬਿਰਾਜਮਾਨ ਰੱਖੇ ਹੋਏ ਨੇ।
ਗਾਲੇ ਦੇ।
ਜੀ
ਅੱਛਾ ਜੀ, ਠੀਕ ਹੈ, ਠੀਕ
ਹਾਂਜੀ, ਉੱਪਰ ਪੋਥੀਆਂ ਛੋਟੀਆਂ ਲੈ ਕੇ ਰੱਖੇ ਹੋਏ ਨੇ, ਸਹਿਜ ਪਾਠ ਵੀ ਆਪਣਾ ਹਰ ਵਕਤ ਚੱਲਦਾ।
ਜੀ
ਠੀਕ ਹੈ ਜੀ,
ਵਾਹਿਗੁਰੂ ਨੇ ਕਿਰਪਾ ਕਰੀ ਹੋਈ ਆ, ਗੁਰੂ ਦੇ ਨਾਲ ਜੁੜੇ ਹੋਏ ਆ ਪਹਿਲਾਂ ਤੋਂ।
ਜੀ
ਇਹ ਸਤਿਗੁਰ ਜੋੜੀ ਰੱਖੇ ਬਸ,
ਜੀ।
ਬਿਲਕੁਲ ਬਿਲਕੁਲ।
ਜਿੱਥੇ ਏਕਤਾ ਉੱਥੇ ਸਭ ਕੁਛ ਆ। ਉਹਦੇ ਨਾਲ ਹੀ ਮੇਰਾ ਕੰਮ, ਕਿਉਂਕਿ ਜੇ ਮੈਂ ਘਰੇ ਨਹੀਂ ਹੁੰਦਾ ਉਹ ਹੁੰਦੀ ਆ।
ਬਾਕੀ ਮੋਢੇ ਨਾਲ ਮੋਢਾ ਲਾ ਕੇ ਉਹੀ ਕੰਮ ਆ ਗਿਆ ਨਾ, ਮੋਢੇ ਨਾਲ ਮੋਢਾ
ਮੋਢੇ ਨਾਲ ਮੋਢਾ ਲਾ ਕੇ ਕੰਮ ਚੱਲਦਾ ਜੀ,
ਉਹਨਾਂ ਨੇ ਦੱਸਿਆ ਦੱਸਿਆ ਸੀ ਭੈਣ ਜੀ ਨੇ, ਕਹਿੰਦੇ ਵੀ ਜਦੋਂ ਇਹ ਬਾਹਰ ਜਾਂਦੀ ਆ ਤੇ ਉਦੋਂ ਬਾਅਦ ਚ ਜਿਹੜੀ ਦੁਕਾਨਦਾਰੀ ਆ ਉਹ
ਲਾ ਕੇ ਕੰਮ ਚੱਲਦਾ।
ਉਹ ਹੀ ਸੰਭਾਲਦੇ।
ਮੇਰੇ ਹੱਥ ਚ ਆਉਂਦੀ ਹੈ।
ਹੁਣ ਵੀ ਮੈਂ ਜੇ ਪ੍ਰੋਗਰਾਮ ਤੇ ਜਾ ਵੜਦਾ ਤਾਂ ਜਿਹੜਾ ਸਮਾਨ ਦੇਣਾ ਜਾਂ ਕਿਸੇ ਨੂੰ ਲੈਣਾ ਸਮਾਨ ਜਾਂ ਕੁਛ ਕਰਨਾ, ਉਹ ਉਹਨੂੰ ਪਤਾ।
ਅੱਛਾ ਜੀ,
ਮੈਨੂੰ ਟੈਨਸ਼ਨ ਨਹੀਂ ਹੈ ਵੀ ਕੋਈ ਸਮਾਨ ਰਹਿ ਜੂ ਜਾਂ ਕਿਸੇ ਨੂੰ ਦਿੱਤਾ ਨਹੀਂ ਜਾਣਾ ਸਮਾਨ ਜਾਂ ਕਿਸੇ ਨੂੰ ਪਤਾ ਨਹੀਂ ਲੱਗਣਾ। ਸਾਰਾ ਕੁਛ ਉਹਨੂੰ ਟੋਟਲ ਚੀਜ਼ ਸਮਝਾਈ ਹੋਈ ਹੈ। ਜਿਵੇਂ ਆਹ ਪੋਲਿਸ਼ ਕਰਦੀ ਆ, ਉਹ ਉਹ ਕਰਦੀ ਆ ਜਿੰਨੀਆਂ।
ਅੱਛਾ
ਅੱਛਾ ਜੀ, ਘਰੇ। ਅੱਛਾ, ਠੀਕ ਹੈ।
ਹਾਂਜੀ, ਉਹ ਨਹੀਂ, ਉਹਦੀ ਜ਼ਿੰਮੇਵਾਰੀ ਹੈ ਪੋਲਿਸ਼ ਕਰਨੀ। ਜਿੰਨੀਆਂ ਢੱਡਾਂ ਨੇ ਜਾਂ ਆਹ ਗਈ, ਇਹ ਪੋਲਿਸ਼ ਉਹਨੇ ਕਰਨੀ ਆ, ਮੈਂ ਸਿਰਫ ਖੋਲ ਕਰਕੇ ਰੱਖਣੀ।
ਜੀ। ਹੂੰ।
ਸਾਡੇ ਕੰਮ ਵੰਡੇ ਹੋਏ ਨੇ ਵੀ ਇੰਨਾ ਕੁ ਕੰਮ ਤੂੰ ਕਰੀ ਚੱਲ, ਇੰਨਾ ਕੁ ਮੈਂ ਕੰਮ ਕਰੀ ਜਾਂਦਾ, ਵੀ ਉਹਦੇ ਨਾਲ ਸਾਡਾ ਸਰਕਲ ਚੱਲੀ ਜਾਂਦਾ ਦੋਨਾਂ ਜਣਿਆਂ ਦਾ, ਹਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਵਿਹਲੇ ਨਹੀਂ ਬਹਿੰਦੀ, ਮੈਂ ਵਿਹਲਾ ਨਹੀਂ ਬਹਿੰਦਾ, ਫਿਰ ਐਂ ਵੀ ਮੋਢੇ ਨਾਲ ਮੋਢਾ ਲਾ ਕੇ ਕੰਮ ਚੱਲਦਾ।
ਜੀ। ਜੀ।
ਹਾਂ, ਜਿਵੇਂ ਵੀ ਰੋਟੀਆਂ ਉਹਨਾਂ ਨੇ ਪਕਾਤੀਆਂ, ਤੁਸੀਂ ਭਾਂਡੇ ਮਾਂਜਤੇ ਆ, ਜਾਂ ਚੱਲੀ ਜਾਂਦਾ।
ਹਾਂ ਹਾਂ, ਸਾਰਾ ਰਲ ਮਿਲ ਕੇ ਚੱਲਦਾ ਜੀ ਫਿਰ ਕੰਮ। ਜੇ ਕੰਮ ਲੈਣਾ ਤਾਂ ਕੰਮ ਦੇਣਾ ਵੀ ਪੈਣਾ।
ਬਿਲਕੁਲ।
ਜੀ।
ਤੇ ਬਾਈ ਆਹ ਇੱਕ ਆਪਣੇ ਕੋਲੇ ਪਿਆ ਕੈਂਠਾ, ਇਹ ਦਿਖਾਇਓ। ਇਹ ਤੁਸੀਂ ਮੁੱਲ ਲੈ ਕੇ ਆਉਣੇ ਬਾਈ?
ਇਹ ਮੁੱਲ ਬਣਦਾ ਜੀ, ਆਪਾਂ ਬਣਵਾਉਣੇ ਆ ਆਪਦੇ ਹਿਸਾਬ ਨਾਲ।
ਆਹ ਸਮਾਨ ਆਪ ਦਿੰਦੇ ਹੋ?
ਹਾਂਜੀ, ਜਿਹੜੇ ਹਿਸਾਬ ਨਾਲ ਜਿਵੇਂ ਹੁਣ ਆਹ ਪੌਲਸ਼ ਆ, ਪੌਲਸ਼ ਜਿਹੜੀ ਆਮ ਕਾਂਠਿਆਂ ਤੇ ਆਉਂਦੀ ਆ ਉਹ ਇਹ ਨਹੀਂ ਆਉਂਦੀ।
ਹਾਂਜੀ ਹਾਂਜੀ ਹਾਂਜੀ।
ਜਿੰਨੀ ਇਹ ਚਮਕਾ ਪੌਲਸ਼ ਦੀ ਜਾਂ ਪੱਤਾ ਇਧਰੋਂ ਖਾਲੀ ਆ, ਇਹ ਆਪਾਂ ਉਸ ਹਿਸਾਬ ਨਾਲ ਹੀ ਬਣਵਾਉਣੇ ਵੀ ਆਹ ਹਿਸਾਬ ਨਾਲ ਸਾਨੂੰ ਪੱਤਾ ਚਾਹੀਦਾ, ਆਹ ਹਿਸਾਬ ਨਾਲ ਸਾਨੂੰ ਇਹ ਗੋਲ ਚਾਹੀਦੇ ਨੇ, ਆਹ ਵੀ ਆਹ ਵੱਡਾ ਚਾਹੀਦਾ, ਛੋਟਾ ਚਾਹੀਦਾ, ਇਸ ਹਿਸਾਬ ਨਾਲ ਕਰਦੇ ਤੇ।
ਹੂੰ।
ਠੀਕ ਆ ਜੀ।
ਜਿਵੇਂ ਬਈ ਅੱਜ ਕੱਲ੍ਹ ਹੁਣ ਗਰਮੀ ਦਾ ਮੌਸਮ ਆ, ਜਿਵੇਂ ਆਹ ਮੁੜਕੇ ਦੇ ਨਾਲ ਇਹਦਾ ਕਲਰ ਫੇਰ ਤਾਂ ਜਲਦੀ ਨਹੀਂ ਖਰਾਬ ਹੁੰਦਾ?
ਹਾਂਜੀ, ਛੇਤੀ ਨਹੀਂ ਖਰਾਬ ਹੁੰਦਾ, ਨਹੀਂ ਹੁੰਦਾ ਜੀ। ਉਹ ਹੁੰਦਾ ਜਿਹੜਾ ਠੋਸ, ਇੱਕ ਠੋਸ ਨਾ ਭਰਤ ਜੀ ਦੇ ਬਣੇ ਆਉਂਦੇ ਨੇ,
ਠੀਕ ਹੈ ਜੀ। ਹਾਂਜੀ।
ਹਾਂ ਹਾਂ।
ਉਹ ਹੁੰਦੇ ਆ ਜਿਹੜੇ ਭਰਤ ਦੇ ਬਣੇ ਹੁੰਦੇ ਨੇ, ਉਹ ਹੁੰਦੇ ਆ।
ਹਾਂਜੀ ਹਾਂਜੀ।
ਇਹ ਹੱਥੀਂ ਕੰਮ ਹੋਇਆ ਹੋਇਆ, ਆਹ ਜਿਹਾ ਡਿਜ਼ਾਈਨ ਪਿਆ ਹੋਇਆ, ਹੱਥੀਂ ਪਿਆ ਹੋਇਆ,
ਜੀ। ਜੀ, ਹੱਥੀਂ ਪਿਆ ਵਾ।
ਹੱਥੀਂ ਪਿਆ ਹੋਇਆ। ਉਹ ਪਿਆ ਹੁੰਦਾ ਮਸ਼ੀਨੀ, ਉਹ ਮਸ਼ੀਨ ਵਾਲਾ ਫਿਰ ਭਰਤ ਲੈ ਜਾਂਦੀ ਆ, ਇਹ ਪੋਲਿਸ਼ ਲੈਂਦੀ ਨਹੀਂ, ਇਹ ਪੋਲਿਸ਼ ਕਰੀ ਹੋਈ ਆ, ਉਹ ਉਹੀ ਚਾੜੀ ਹੁੰਦੀ ਆ, ਕੱਚੀ ਪੋਲਿਸ਼।
ਜੀ। ਜੀ।
ਬਈ ਫਿਰ ਇਹ ਜਿਹੜੇ ਆ ਤਾਂ ਉੱਪਰ ਨਾ ਤੁਹਾਡੇ ਕੱਦੂ ਪਏ ਆ,
ਕੱਦੂ ਰੱਖੇ ਹੋਏ ਆ।
ਹਾਂਜੀ,
ਹਾਂ, ਇਹ ਇਹ ਕਾਹਦੇ ਕੰਮ ਆਉਂਦੇ ਆ?
ਇਹ ਤੂੰਬਿਆਂ ਦੀ,
ਅੱਛਾ, ਨਾਲੇ ਤੁਸੀਂ ਕਹਿੰਦੇ ਤੌਣ ਦੀ ਲੱਕੜ ਦਾ ਬਣਿਆ।
ਇਹ ਤੁਣ ਦੀ ਲੱਕੜ ਦਾ, ਜਿਵੇਂ ਇਹ ਰਾਗੀਆਂ ਵਾਲਾ ਜੀ ਜਿਹੜਾ ਤੂੰਬਾ ਆਪਾਂ ਤੁਹਾਨੂੰ ਦਿਖਾਇਆ ਸੀ, ਇਹ ਤੂੰਬਾ ਨਾ ਰਾਗੀਆਂ ਵਾਲਾ, ਇਹਨੂੰ ਰਾਗੀਆਂ ਵਾਲਾ ਤੂੰਬਾ ਕਹਿੰਦੇ ਨੇ।
ਹਾਂਜੀ ਜੀ।
ਜਿਹੜਾ ਆਮ ਤੂੰਬਾ ਵੱਜਦਾ ਗਾ, ਜਿਵੇਂ ਕਿਤੇ ਮਿਊਜ਼ਿਕ ਵਜਾਉਣਾ ਜਾਂ ਉਸ ਦੇ ਹਿਸਾਬ ਨਾਲ ਬਣਦਾ, ਸਾਈਜ਼ ਦੇ ਹਿਸਾਬ ਨਾਲ ਵੀ ਉਹਨਾਂ ਨੇ ਵਜਾਉਣਾ ਕਾਹ 'ਚ।
ਹਾਂਜੀ ਹਾਂਜੀ। ਅੱਛਾ,
ਜਿਵੇਂ ਇਹ ਖੁੱਲ੍ਹੇ ਅਖਾੜਿਆਂ ਦਾ ਤੂੰਬਾ, ਇਹਦੀ ਆਵਾਜ਼ ਖੁੱਲ੍ਹੀ ਆ,
ਇੱਕ ਉਹਦੀ ਆਵਾਜ਼ ਹੋਰ ਹੁੰਦੀ ਆ।
ਉਹਦੀ ਆਵਾਜ਼ ਹੋਰ ਹੋਊ, ਉਹਦਾ ਡੰਡਾ ਵੀ ਛੋਟਾ ਹੋਊ। ਇਹ ਤਿੰਨ ਫੁੱਟਾ ਬਣਦਾ, ਉਹ ਤਿੰਨ ਫੁੱਟ ਤੋਂ ਘੱਟ ਬਣਦੇ ਆ।
ਜੀ।
ਉਹ ਜਿਵੇਂ ਤਖਤਪੁਰੇ ਮੇਲੇ ਤੇ ਹੁੰਦੇ ਆ।
ਉਹ ਆ ਆਉਂਦੇ ਆ
ਅੱਛਾ, ਠੀਕ ਆ।
ਜਿਹੜੇ ਖੁੱਲ੍ਹਿਆਂ ਵਾਲੇ ਤਖਤੂਪੁਰਾ ਸਾਹਿਬ ਮੇਲੇ ਤੇ ਖੁੱਲ੍ਹੇ ਅਖਾੜਿਆਂ ਵਾਲੇ ਆਉਂਦੇ ਆ, ਉਹਨਾਂ ਕੋਲ ਇਹ ਤੂੰਬੇ ਹੁੰਦੇ ਆ।
ਹਾਂਜੀ ਹਾਂਜੀ
ਇਹਦੀ ਆਵਾਜ਼ ਵੱਧ ਹੁੰਦੀ ਹੈ ਉਹਦੇ ਨਾਲੋਂ, ਤੂੰਬੀ ਦੇ ਨਾਲੋਂ?
ਨਹੀਂ, ਉਹਦੇ ਟੋਨ ਅੱਡ ਹੁੰਦੀ ਹੈ ਜੀ, ਟੋਨ ਅਲੱਗ ਹੁੰਦੀ ਆ, ਡੰਡਾ ਥੋੜ੍ਹਾ ਛੋਟਾ ਹੁੰਦਾ ਉਹਦਾ।
ਟੋਨ ਅਲੱਗ ਹੁੰਦੀ ਹੈ। ਜੀ।
ਜਿਵੇਂ ਜਿਹੇ ਜਿਹੀ ਟੋਨ ਲੈਣੀ ਆ ਉਹਨਾਂ ਨੇ, ਉਹ ਉਸ ਹਿਸਾਬ ਨਾਲ ਦੱਸ ਦਿੰਦੇ ਵੀ ਸਾਨੂੰ ਇੰਨਾ ਕੁ ਮੂੰਹ ਚਾਹੀਦਾ, ਇੱਥੇ ਸੁਰ ਆਹ ਸੁਰ ਤੇ ਸਾਨੂੰ ਚਾਹੀਦਾ, ਦੂਜੇ ਤੇ ਜਾਂ ਤੀਜੇ ਤੇ ਪਹੁੰਚਦਾ ਚਾਹੀਦਾ ਜਾਂ ਪਹਿਲੇ ਤੇ ਪਹੁੰਚਦਾ ਚਾਹੀਦਾ।
ਜੀ।
ਫਿਰ ਉਹ ਸਾਨੂੰ ਐਂ ਦੱਸਦੇ ਵੀ ਇੰਨੇ ਕੁ, ਫਿਰ ਅਸੀਂ ਉਸ ਹਿਸਾਬ ਨਾਲ ਉਹਦੀ ਡੰਡੀ ਰੱਖ ਲੈਂਦੇ ਵੀ ਇੰਨੇ ਸੁਰ ਤੇ ਇੰਨਾ ਪਹੁੰਚੂਗਾ, ਇੰਨਾ ਇਹਦਾ ਮੂੰਹ ਰੱਖਣਾ।
ਜੀ। ਜੀ।
ਜਿਵੇਂ ਤੂੰਬੀ ਆ, ਤੂੰਬੀ ਬਣਾਉਣੇ ਆ, ਜੇ ਜਿਹੜਾ ਵੀ ਦੱਸਦਾ ਸਾਨੂੰ ਵੀ ਮੈਨੂੰ ਪਹਿਲੇ ਸੁਰ ਵਾਲੀ ਚਾਹੀਦੀ ਜਾਂ ਦੂਜੇ ਵਾਲੀ ਚਾਹੀਦੀ ਜਾਂ ਤੀਜੇ ਵਾਲੀ ਚਾਹੀਦੀ ਆ, ਫਿਰ ਉਸ ਹਿਸਾਬ ਨਾਲ ਵਰਤਿਆ ਜਾਂਦਾ।
ਹਾਂਜੀ ਹਾਂਜੀ
ਜਿਵੇਂ ਹੁਣ ਆਹ
ਤੂੰਬੀ ਬੜੀ।
ਇਹ ਤੂੰਬੀ ਬਣਾਈ ਹੈ, ਛੋਟੀ ਆ, ਮੂੰਹ ਜਮਾ ਛੋਟਾ ਇਹਦਾ,
ਅੱਛਾ। ਜੀ। ਜੀ।
ਹਾਂਜੀ
ਠੀਕ ਹੈ। ਇਹ ਤੀਜੇ ਸੁਰ ਵਾਲੀ ਆ, ਦੂਜੇ ਤੀਜੇ ਵਾਲੀ।
ਜੀ।
ਜੇ ਪਹਿਲੇ ਸੁਰ ਵਾਲੀ ਬਣਾਉਂਗਾ ਤਾਂ ਇਹਦਾ ਕੱਦੂ ਵੱਡਾ ਲੱਗੂਗਾ।
ਜੀ, ਇਹ ਕੱਦੂ ਦੀ ਬਣੀ ਹੈ।
ਇਹ ਬਿੱਲ ਬਿੱਲ ਆਇਆ ਵਾ ਜੀ,
ਅੱਛਾ, ਬਿੱਲ ਬਿੱਲ ਦੀ ਬਣਾਈ ਹੋਈ ਹੈ, ਠੀਕ ਹੈ।
ਹਾਂ ਬਿੱਲ ਦੀ ਬਣਾਈ ਹੋਈ ਹੈ। ਇਹ ਆਹ ਦਿਲਰੁਬਾ ਆਪਣਾ ਤਿਆਰ ਕੀਤਾ ਹੈ, ਇਹ ਸਾਰੀ ਕਢਾਈ ਇਹ ਥੋੜ੍ਹਾ ਬਸ ਉੱਪਰ ਰਹਿੰਦਾ ਤਾਰਾਂ ਤੂਰਾਂ ਪਾਉਣ ਵਾਲੀ, ਜਿਵੇਂ ਉਹ ਸੀ ਉਵੇਂ ਸਾਰੀਆਂ ਤਾਰਾਂ ਇਹਦੇ ਪੈਣਗੀਆਂ।
ਹਾਂਜੀ। ਅੱਛਾ, ਆਹ ਬਹੁਤ ਸੋਹਣੀ ਮੀਨਾਕਾਰੀ ਬਣਾਈ ਹੋਈ ਹੈ।
ਇਹ ਵਿੱਚ ਪਾਈ ਹੋਈ ਹੈ ਜੀ, ਕੱਟ ਕੇ ਕੱਟ ਕੇ ਵਿੱਚ ਪਾ ਕੇ ਫੈਵੀਕੋਲ ਲਾ ਕੇ ਫਿਰ ਇਹਦੇ ਉੱਤੇ ਪਾਲਿਸ਼ ਕਰਕੇ ਫਿਰ ਇਹਨੂੰ ਖੁਰਚਿਆ ਹੋਇਆ, ਖੁਰਚ ਕੇ ਫਿਰ ਪਾਲਿਸ਼ ਕਰੀ ਹੋਈ ਇਹਦੇ।
ਹਾਂਜੀ, ਅੱਛਾ, ਠੀਕ ਹੈ ਜੀ।
ਆਹ ਇਹਦੇ ਉੱਤੇ ਖੱਲ ਲੱਗੀ ਹੋਈ ਹੈ। ਇਹ ਪਲਾਸਟਿਕ ਦੀ ਆ। ਇਹ ਹੋਰ ਵੀ ਚੀਜ਼ਾਂ ਦੀ, ਹੱਡੀ ਦੀ ਵੀ ਹੁੰਦੀ ਆ ਇਹ, ਜਿਹੜੀ ਆ ਮੀਨਾਕਾਰੀ ਹੁੰਦੀ ਆ, ਇਹ ਹੱਡੀ ਦੀ ਵੀ ਹੁੰਦੀ ਆ।
ਜੀ।
ਅੱਛਾ ਜੀ।
ਪਸ਼ੂਆਂ ਦੀ ਹੱਡੀ ਵੀ ਵਰਤੀ ਜਾਂਦੀ ਆ।
ਓਕੇ।
ਜਿਹੜੀ ਇੱਥੇ ਲੱਗਦੀ ਆ ਉਹ ਵੀ ਹੱਡੀ ਲੱਗਦੀ ਆ, ਜਿਹੜੀ ਉਹਦੇ ਲੱਗੀ ਵੀ ਸੀ ਚਿੱਟੀ ਇੱਥੇ ਲੱਗਦੀ ਉਹ ਵੀ ਹੱਡੀ ਲੱਗਦੀ।
ਬਾਈ ਇਹ ਕੀਰਤਨ ਚ ਇਹ ਵੀ ਯੂਜ਼ ਹੁੰਦਾ?
ਇਹ ਕੀਰਤਨ ਦੇ ਵਿੱਚ ਵਰਤਿਆ ਜਾਂਦਾ ਜ਼ਿਆਦਾ।
ਠੀਕ ਹੈ ਜੀ।
ਦਿਲਰੁਬਾ ਦਰਬਾਰ ਸਾਹਿਬ ਵੀ ਤੁਸੀਂ ਪਿੱਛੇ ਬਹਿ ਕੇ ਵਜਾਉਂਦੇ ਇੱਧਰਲੀ ਸਾਈਡ ਦੇਖੋਗੇ,
ਜੀ।
ਹਾਂਜੀ
ਜਾਂ ਰਬਾਬ ਜਾਂ ਦਿਲਰੁਬਾ ਵੱਜਦਾ ਹੁੰਦਾ, ਇਹ ਉਹ ਚੀਜ਼ ਆ।
ਹਾਂਜੀ ਹਾਂਜੀ।
ਤੇ ਇੱਕ ਚਿਮਟੇ ਵੀ ਤੁਹਾਡੇ ਕੋਲ ਪਏ ਆ, ਇਹ ਵੀ ਤੁਸੀਂ ਆਪ ਤਿਆਰ ਕਰਦੇ ਹੋ?
ਨਹੀਂ, ਇਹ ਫੈਕਟਰੀ ਤੋਂ ਤਿਆਰ ਹੁੰਦਾ।
ਅੱਛਾ, ਫੈਕਟਰੀ ਦਾ।
ਜਿਹੜਾ ਫੈਕਟਰੀ ਦਾ ਮਾਲ ਆ, ਇਹ ਇਕੱਲਾ ਫੈਕਟਰੀ ਚੋਂ ਆਉਂਦਾ ਆਪਣੇ ਕੋਲੇ, ਕਿਉਂਕਿ ਆਪਾਂ ਇੱਥੇ ਓਡੀ ਫੈਕਟਰੀ ਲਾ ਨਹੀਂ ਨਾ ਸਕਦੇ।
ਜੀ। ਜੀ।
ਪੀਲੀ ਚਮਟਾ ਆਉਂਦਾ ਆਪਣੇ ਕੋਲ,
ਠੀਕ ਹੈ, ਇਹਨੂੰ ਜਰਨੀ ਲੱਗਦੀ ਹੈ ਨਾ?
ਇਹਨੂੰ ਜਰ ਨਹੀਂ ਲੱਗਦੀ ਛੇਤੀ, ਜਿਵੇਂ ਊਂ ਵੀ ਖੁੱਲਾ ਹੁੰਦਾ ਵੱਜਣ 'ਚ ਵੀ।
ਇੱਕ ਆਪਣਾ ਹਾਰਮੋਨੀਅਮ ਤਿਆਰ ਕਰਦੇ ਆ, ਹਾਰਮੋਨੀਅਮ ਦਾ ਵੀ ਅ- ਅ- ਇੱਥੇ ਤੁਸੀਂ ਤਿਆਰ ਕਰਦੇ ਹੋ?
ਨਹੀਂ, ਮੈਂ ਇਕੱਲਾ ਤੰਤੀ ਤੇ ਲੋਕ ਸਾਜ਼ਾਂ ਦਾ ਕੰਮ ਕਰਦਾ ਜੀ।
ਅੱਛਾ, ਇਹ ਵੀ ਅ- ਅਲੱਗ-ਅਲੱਗ ਨੇ?
ਇਹ ਅਲੱਗ ਆ ਜੀ। ਜਿਹੜਾ ਆਪਣੀ ਹਾਰਮੋਨੀਅਮ ਆ, ਹਾਰਮੋਨੀਅਮ ਦਾ ਸਾਰਾ ਹੀ ਢਾਂਚਾ ਹੀ ਅਲੱਗ ਆ, ਉਹ ਇਲੈਕਟ੍ਰੋਨਿਕ ਸਾਜ਼ 'ਚ ਆ ਜਾਂਦਾ।
ਹਾਂਜੀ। ਓਕੇ। ਜੀ। ਠੀਕ।
ਹਾਰਮੋਨੀਅਮ ਆਪਣਾ ਸਾਜ਼ ਨਹੀਂ ਹੈ, ਜਰਮਨ ਦਾ ਸਾਜ਼ ਹੈ, ਕਿਉਂਕਿ ਹਾਰਮੋਨੀਅਮ ਪਹਿਲਾਂ ਜਰਮਨ ਤੋਂ ਹੀ ਤਿਆਰ ਹੋਇਆ ਸੀ, ਇਹ ਸਾਜ਼ ਹੀ ਜਰਮਨ ਦਾ।
ਜੀ। ਜੀ। ਜੀ।
ਹੁਣ ਬਾਈ ਨਾ ਜਿਵੇਂ ਹੁਣ ਹੁਣੇ ਜੇ ਮੈਨੂੰ ਲੱਗਦਾ ਹੋਇਆ ਵੀ ਉੱਥੇ ਜਿਹੜਾ ਹਰਿਮੰਦਰ ਸਾਹਿਬ ਚ ਤੰਤੀ ਸਾਜ਼ਾਂ ਨਾਲ ਹੀ ਕੀਰਤਨ ਕਰਨਾ ਇਹ,
ਹਾਂਜੀ ਹੋਇਆ ਸੀ, ਪਰ ਸਾਰੇ ਤੰਤੀ ਸਾਜ਼ ਨਹੀਂ ਜਾਣਦੇ
ਪਰ ਉਹ ਹੈ ਬਹੁਤ ਵਧੀਆ, ਬਹੁਤ ਲੱਗਦਾ
ਹੈ ਬਹੁਤਾ। ਪਰ ਇਹ ਆ ਵੀ ਕੁਛ ਇਹ ਵੀ ਆਪਾਂ ਮਾੜਾ ਨਹੀਂ ਕਹਿੰਦੇ, ਪਰ ਤੰਤੀ ਸਾਜ਼ ਸਿੱਖਣ ਨੂੰ ਘੱਟੋ ਘੱਟ ਵੀ ਪੰਜ ਤੋਂ ਸੱਤ ਸਾਲ ਚਾਹੀਦੇ ਆ, ਉਨੀ ਉਹਨਾਂ ਨੂੰ ਪੇ ਨਹੀਂ ਮਿਲਦੀ।
ਜੀ। ਹੂੰ।
ਤੁਸੀਂ ਦਰਬਾਰ ਸਾਹਿਬ ਦੇ ਕਈ ਵਾਰੀ ਜਿਹੜੇ ਦਿਲਰੁਬਾ ਵਜਾਉਂਦੇ ਨੇ, ਬਾਹਰ ਵਜਾਉਂਦੇ ਨੇ, ਉਹਨਾਂ ਨੂੰ ਪੇ ਉਨੀ ਮਿਲਦੀ ਆ, ਪਰ ਉੱਥੋਂ ਉਨੀ ਪੇ ਨਹੀਂ ਮਿਲਦੀ ਜਿੰਨੀ ਉਹਨਾਂ ਨੂੰ ਚਾਹੀਦੀ ਹੈ।
ਜੀ।
ਹਾਂਜੀ ਹਾਂਜੀ
ਸ਼ੁਰੂਆਤ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਅੱਠ ਹਜ਼ਾਰ ਮਿਲ ਜੂ, ਸੱਤ ਸੱਤ ਅੱਠ ਹਜ਼ਾਰ 'ਚ ਹੁੰਦਾ ਕੀ।
ਜੀ।
ਜਿਹੜੇ ਬੰਦੇ ਨੇ ਸੱਤ ਸਾਲ ਸਿਰਫ ਸਿੱਖਣ ਤੇ ਲਾਤੇ, ਫਿਰ ਉਹਨੂੰ ਗਾਹਾਂ ਗਏ ਨੂੰ ਪੰਜ ਹਜ਼ਾਰ ਸੱਤ ਹਜ਼ਾਰ ਰੁਪਈਆ ਮਿਲੇ, ਉਹ ਕੀ ਕਰੂਗਾ?
ਜੀ। ਸਹੀ ਗੱਲ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈ,
ਅੱਜ ਸਾਤੋਂ ਪਤਾ ਕੀ ਗੱਲ ਆ, ਅੱਜ ਨਾ ਸਾਤੋਂ ਰਾਗੀ ਸੰਭਾਲੇ ਗਏ ਆ, ਨਾ ਸਾਤੋਂ ਢਾਡੀ ਸੰਭਾਲੇ ਗਏ ਆ, ਨਾ ਸਾਤੋਂ ਕਥਾਵਾਚਕ ਸੰਭਾਲੇ ਗਏ।
ਸਹੀ।
ਸਿਰਫ ਅਸੀਂ ਗੁਰਦੁਆਰੇ ਬਣਾਉਣ ਤੱਕ, ਉੱਚੀਆਂ ਉਸਾਰੀਆਂ ਤੱਕ ਵੀ ਵੱਡਾ ਗੁਰਦੁਆਰਾ ਬਣਾ ਦੋ ਵੱਡਾ। ਜੇ ਆਪਾਂ ਜਿਹੜਾ ਗੁਰੂ ਕਾ ਵਜ਼ੀਰ ਆ ਉਹਨੂੰ ਨਹੀਂ ਸੰਭਾਲ ਸਕਦੇ, ਫਿਰ ਕੁਛ ਨਹੀਂ ਕਰ ਸਕਦੇ।
ਬਹੁਤ ਸੋਹਣੀ ਗੱਲ ਕਹੀ ਹੈ, ਬਹੁਤ।
ਠੀਕ ਆ, ਗੁਰੂ ਕਾ ਵਜ਼ੀਰ ਬਹੁਤ ਵੱਡੀ ਗੱਲ ਆ, ਗੁਰੂ ਕਾ ਵਜ਼ੀਰ ਬਣਨਾ ਬਹੁਤ ਵੱਡੀ ਗੱਲ ਆ। ਉਹ ਤਿੰਨ ਵਜੇ ਤੋਂ ਸਵੇਰੇ ਉੱਠਦਾ, ਠੀਕ ਆ, ਸਵੇਰੇ ਤਿੰਨ ਵਜੇ ਉੱਠ ਕੇ ਸ਼ਾਮ ਦੇ ਦਸ ਵਜੇ ਤੱਕ ਸੌਂਦਾ ਨਹੀਂ ਉਹ।
ਜੀ। ਜੀ।
ਫਿਰ ਜਿਹੜਾ ਮਰਜ਼ੀ ਆ ਗਿਆ ਉਹਨੇ ਆਵਾਜ਼ ਮਾਰ ਲੈਣੀ ਆ। ਅਸੀਂ ਨੌਕਰ ਬਣਾ ਲਿਆ ਉਹਨੂੰ, ਵਜ਼ੀਰ ਨਹੀਂ ਰੱਖਿਆ।
ਹਾਂਜੀ ਹਾਂਜੀ, ਬਿਲਕੁਲ।
ਜੇ ਰਾਗੀ ਢਾਡੀ ਤੇ ਕਵੀਸ਼ਰ ਜਾਂ ਇਹਨਾਂ ਨੂੰ ਸੰਭਾਲਿਆ ਨਾ ਗਿਆ, ਕਥਾਵਾਚਕਾਂ ਨੂੰ ਸੰਭਾਲਿਆ ਨਾ ਗਿਆ, ਤੁਸੀਂ ਕਿੰਨੀਆਂ ਵੀਡੀਓ ਦੇਖੀਆਂ ਹੋਣਗੀਆਂ, ਕਥਾਵਾਚਕ ਨੇ ਫਲਾਣੇ ਥਾਂ ਰੇਹੜੀ ਲਾ ਲਈ,
ਜੀ।
ਹਾਂਜੀ ਹਾਂਜੀ
ਆਹ ਥਾਂ ਰੇਹੜੀ ਲਾ ਲਈ, ਠੀਕ ਹੈ, ਤੇ ਉਹ ਕਿਉਂ ਲਾਈ? ਸੱਤ ਹਜ਼ਾਰ ਰੁਪਏ ਜਾਂ ਅੱਠ ਹਜ਼ਾਰ ਚ ਬਣਦਾ ਕੀ ਆ ਪਹਿਲਾਂ ਇਹ ਦੱਸੋ। ਆਪਾਂ ਕਿਸੇ ਨੂੰ ਆਪਦੇ ਮੁੰਡੇ ਨੂੰ ਸੱਤ ਅੱਠ ਹਜ਼ਾਰ ਚ ਨੌਕਰੀ ਕਰਨ ਦੇ ਦਾਂਗੇ?
ਹਾਂਜੀ, ਇਹ ਤਾਂ ਗੱਲ ਹੈਗੀ ਹੈ ਬਾਈ।
ਜੇ ਆਪਾਂ ਗੁਰੂ ਘਰ ਚੋਂ ਪੰਦਰਾਂ ਹਜ਼ਾਰ ਇੱਕ ਬੰਦੇ ਨੂੰ ਦੇ ਦਾਂਗੇ, ਗੁਰੂ ਘਰ ਦੇ ਗ੍ਰੰਥੀ ਨੂੰ ਦੇ ਦਾਂਗੇ, ਤਾਂ ਗੁਰਦੁਆਰੇ 'ਚ ਘਾਟਾ ਨਹੀਂ ਪੈਣ ਲੱਗਿਆ।
ਨਹੀਂ, ਘਾਟਾ ਨਹੀਂ ਪੈਂਦਾ।
ਗੁਰੂ ਸਾਹਿਬ ਨੇ ਤਾਂ ਹਾਥੀ ਬਖਸ਼ ਦੇ।
ਹਾਂਜੀ ਹਾਂਜੀ।
ਸਹੀ ਗੱਲ।
ਇਹ ਬਾਈ ਐਂ ਚੱਕਰ ਆ ਵੀ ਜਿਹੜੇ ਆਪਣੇ ਗੁਰੂ ਘਰ ਦੇ ਵਜ਼ੀਰ ਆ, ਇਹਨਾਂ ਨੇ ਸਿੱਖੀ ਨੂੰ ਪੱਕਾ ਕਰਨਾ।
ਹਾਂ
ਜਿਹੜੇ ਹੁਣ ਅੰਮ੍ਰਿਤ ਛਕਾਈ ਜਾਂਦੇ ਹੁਣ, ਪਰ ਉਹ ਜਾਂਦੇ ਕਿੱਥੇ ਆ?
ਹਾਂ
ਜੇ ਹੁਣ ਤੱਕ ਦੇਖੀਏ ਤਾਂ ਮੇਰੇ ਹਿਸਾਬ ਨਾਲ ਸਾਰਾ ਪੰਜਾਬ ਅੰਮ੍ਰਿਤਧਾਰੀ ਹੋਣਾ ਚਾਹੀਦਾ ਸੀਗਾ ਜਿਹੜੇ ਹਿਸਾਬ ਨਾਲ ਚੱਲੀ ਜਾਂਦਾ, ਪਰ ਨਹੀਂ, ਇਹ ਤਾਂ ਉਦੋਂ ਵੀ ਘਟੀ ਜਾਂਦਾ ਕੰਮ।
ਹਾਂ ਚਾਹੀਦਾ ਸੀ ਨਹੀਂ ਸੰਭਾਲ ਨਹੀਂ। ਹੁਣ ਤੁਸੀਂ ਇੱਕ ਗੱਲ ਲਾਇਓ, ਮੈਂ ਕੁਛ ਲਾ ਕੇ ਨਹੀਂ ਕਹਿੰਦਾ, ਤੁਸੀਂ ਕ੍ਰਿਸਚਨ ਧਰਮ ਨੂੰ ਕਹਿੰਦੇ ਆ ਮਾੜਾ ਗਾ ਮਾੜਾ ਗਾ, ਮੈਂ ਨਹੀਂ ਕਹਿੰਦਾ ਮਾੜਾ, ਹਿੰਦੂਆਂ ਨੂੰ ਕਹਿੰਦੇ ਆ ਮਾੜਾ।
ਹਾਂਜੀ
ਜੀ।
ਜਦੋਂ ਉਹਨਾਂ ਨੇ ਆਪਦੇ ਪ੍ਰਚਾਰਕ ਸੰਭਾਲੇ ਹੋਏ ਆ,
ਜੀ।
ਅਸੀਂ ਆਪਦੇ ਪ੍ਰਚਾਰਕ ਨਹੀਂ ਸੰਭਾਲੇ।
ਜੀ।
ਘਾਟ ਆ ਸਾਡੇ 'ਚ, ਬਹੁਤ ਵੱਡੀ ਘਾਟ ਆ।
ਹਾਂਜੀ ਹਾਂਜੀ।
ਅਸੀਂ ਆਪਦੇ ਪ੍ਰਚਾਰਕ ਨਹੀਂ ਸੰਭਾਲੇ। ਜੇ ਅਸੀਂ ਆਪਦੇ ਪ੍ਰਚਾਰਕ ਸੰਭਾਲ ਲਾਂਗੇ ਤਾਂ ਸਾਡੀ ਸਿੱਖੀ ਬਰਕਰਾਰ ਰਹੂਗੀ।
ਜੀ। ਜੀ। ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਇਹ ਸਿੱਖੀ ਦਾ ਜਿਹੜਾ ਵਿਕਾਰ ਆ ਘਟਦਾ ਨਜ਼ਰ ਆਊਗਾ, ਵੱਧਦਾ ਨਹੀਂ।
ਆਪਣੇ ਹਾਂ ਕਿਉਂ ਘਟਦਾ ਇਹ ਹੈ, ਜਦੋਂ ਆਪਾਂ ਨੂੰ ਕੋਈ ਸੁਣਾਉਣ ਵਾਲਾ ਹੀ ਨਹੀਂ ਰਿਹਾ।
ਜੀ।
ਇਕੱਲੇ ਗੁਰਦੁਆਰੇ ਰਹਿ ਜਾਣਗੇ ਵਿੱਚ ਕੋਈ ਰਹਿ।
ਗੁਰਦੁਆਰਿਆਂ 'ਚ ਵੀ ਇਹ ਸਿਖਾਉਣ ਵਾਲੇ, ਹੁਣ ਸਾਡੇ ਗੁਰਦੁਆਰਾ ਸਾਹਿਬ ਆ, ਉਹਨਾਂ ਨੇ ਵਧੀਆ ਉਪਰਾਲਾ ਕੀਤਾ। ਹੁਣ ਨਵੀਂ ਕਮੇਟੀ ਆਈ ਸੀ, ਉਹਨਾਂ ਨੇ ਕੀ ਕਰਿਆ, ਇੱਕ ਮਿਊਜ਼ਿਕ ਸਿਖਾਉਣ ਲਈ ਰੱਖਿਆ
ਜੀ।
ਜੀ
ਬੱਚਿਆਂ ਨੂੰ, ਫਿਰ ਕਥਾਵਾਚਕ ਰੱਖਿਆ ਹੋਇਆ ਵਧੀਆ, ਉਹ ਹੱਥ ਨੇ ਬੱਚਿਆਂ ਦੀ ਕਲਾਸ ਲਾਉਂਦਾ।
ਜੀ।
ਸਾਰੇ ਪਿੰਡ 'ਚ ਘਰ ਘਰ ਉਹ ਕਹਿ ਕੇ ਗਏ ਨੇ ਵੀ ਭਾਈ ਆਪਦਾ ਬੱਚਾ ਭੇਜੋ, ਉੱਥੇ ਗੁਰਮਤਿ ਦੀ ਵੀ ਕਲਾਸ ਲੱਗਣੀ ਆ ਤੇ ਜਿਹੜਾ ਤੁਹਾਡਾ ਟਿਊਸ਼ਨ ਦਾ ਕੰਮ ਆ ਉਹ ਵੀ ਉੱਥੇ ਕਰਾਇਆ ਜਾਊਗਾ।
ਜੀ। ਨਹੀਂ, ਵਧੀਆ ਗੱਲ ਆ, ਏਦਾਂ ਹੀ
ਹਾਂਜੀ ਹਾਂਜੀ
ਠੀਕ ਹੈ, ਸਾਜ਼ ਵੀ ਉੱਥੇ ਸਿਖਾਏ ਜਾਣਗੇ, ਕੀਰਤਨ ਵੀ ਉੱਥੇ ਨਾਲ ਸਿਖਾਇਆ ਜਾਊਗਾ।
ਪ੍ਰਚਾਰ ਹੋਊਗਾ ਨਾ ਆਪਣਾ। ਹੂੰ। ਜੀ।
ਹੁਣ ਉਹ ਕਲਾਸ ਵੀ ਲਾਉਂਦੇ ਆ, ਘੱਟੋ ਘੱਟ ਸਾਡੇ ਦੋ ਸੌ ਬੱਚਾ ਰੋਜ਼ ਦਾ ਹੁੰਦਾ
ਹਾਂਜੀ ਹਾਂਜੀ
ਉੱਥੇ। ਕਿਉਂ ਨਹੀਂ? ਜੇ ਦੋ ਸੌ ਬੱਚਾ ਅੱਜ ਮੰਨ ਲਓ, ਦੋ ਸੌ ਬੱਚੇ ਚੋਂ ਸੌ ਬੱਚਾ ਤਾਂ ਲਾਈਨ ਤੇ ਚੜੂਗਾ ਹੀ,
ਹਾਂਜੀ ਬਿਲਕੁਲ ਜੀ ਬਿਲਕੁਲ।
ਸਹੀ ਗੱਲ।
ਜੇ ਨਾ ਵੀ ਚੜੂ ਉਹਨੂੰ ਊੜਾ ਆੜਾ ਤਾਂ ਸਹੀ ਆਊਗਾ ਹੀ।
ਸਹੀ ਗੱਲ।
ਕਿਤੇ ਨਾ ਕਿਤੇ ਤਾਂ ਉਹਨੂੰ ਗੁਰਬਾਣੀ ਵੱਲ ਕਿਤੇ ਨਾ, ਚਲੋ ਕਿਸੇ ਨਾ ਕੀਰਤਨ ਕਰੇ ਨਾ ਉਹ ਆਪਦੇ ਜੋਗਾ ਤਾਂ ਕਰ ਲੂ, ਆਪ ਤਾਂ ਜੁ- ਜੁੜਿਆ ਰਹੂ।
ਜੀ। ਜੀ।
ਜੇ ਕਿਸੇ ਨੂੰ ਨਹੀਂ ਜੋੜ ਸਕਦਾ ਤਾਂ ਆਪ ਤਾਂ ਜੁੜਿਆ ਰਹੂ ਨਾ, ਕੀਰਤਨ ਜੇ ਸਿੱਖਿਆ ਹੋਊ
ਹਾਂਜੀ ਹਾਂਜੀ
ਸਹੀ ਗੱਲ।
ਕਦੇ ਤਾਂ ਮਨ ਦੇ ਵਿੱਚ ਹੁੰਦਾ। ਇਹ ਸਾਰੀਆਂ ਕਮੇਟੀਆਂ ਨੂੰ ਕਰਨਾ ਚਾਹੀਦਾ ਵੀ ਅਸੀਂ ਗੁਰੂ ਘਰਾਂ ਦੇ ਵਿੱਚ ਰੱਖੀਏ ਕੀਰਤਨ ਸਿਖਾਉਣ ਵਾਲੇ, ਬੱਚਿਆਂ ਨੂੰ ਫ੍ਰੀ ਕੀਰਤਨ ਸਿਖਾਈਏ, ਸਾਡੀ ਗੁਰਮਤਿ ਨੂੰ ਅੱਗੇ ਵਧਾਈਏ,
ਜੀ। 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 ਸਹੀ ਗੱਲ ਹੈ। ਫੇਰ ਹੀ ਸਿੱਖੀ ਅੱਗੇ ਅ, ਤੁਰੂਗੇ ਨਾ।
ਸਿੱਖੀ ਅੱਗੇ ਵਧੇ, ਤੰਤੀ ਸਾਜ਼ਾਂ ਨੂੰ ਵਧਾਈਏ, ਤੰਤੀ ਸਾਜ਼ ਸਿੱਖਣਗੇ ਫੇਰ ਹੀ ਅੱਗੇ ਸਾਰੀ ਗੁਰਮਤਿ ਦੇ ਨਾਲ।
ਜੀ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਸੀ, ਉਹ ਵੀ ਜਿਵੇਂ ਆਪਾਂ ਪਹਿਲਾਂ ਤੌਸ ਦਿਖਾ ਕੇ ਰਹੇ ਹਾਂ, ਇਹਨਾਂ ਨਾਲ ਰਬਾਬਾਂ ਨਾਲ ਕੀਰਤਨ ਕਰਦੇ ਰਹੇ, ਉਹ ਤਾਂ ਹਾਰਮੋਨੀਅਮ ਹੈ ਨਹੀਂ ਸੀ
ਜੀ।
ਹਾਂਜੀ ਹਾਂਜੀ
ਉਦੋਂ, ਤੰਤੀ ਸਾਜ਼ਾਂ ਨਾਲ ਕੀਰਤਨ ਹੁੰਦਾ ਸੀ।
ਜੀ।
ਹੁਣ ਵੀ ਤੰਤੀ ਸਾਜ਼ਾਂ ਨਾਲ ਹੋਣਾ ਚਾਹੀਦਾ ਤੇ ਕਰਦੇ ਵੀ ਆ ਬਹੁਤ, ਪਰ ਉਹਨਾਂ ਦੀ ਕਦਰ ਘੱਟ ਆ।
ਜੀ। ਤੇ ਵੀਰ ਜੀ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੇ ਇੱਕ ਆਪਦਾ ਤੁਸੀਂ ਨੰਬਰ ਜ਼ਰੂਰ ਬੋਲ ਦਿਓ, ਜੇ ਕਿਸੇ ਨੇ ਅ, ਸਾਜ਼ ਖਰੀਦਣਾ ਹੋਵੇ ਤੇ ਉਹ ਤੁਸੀਂ ਕੋਰੀਅਰ ਕਰਦੇ ਹੋ ਕਿ ਅ, ਇੱਥੇ ਆ ਕੇ ਲਿਜਾ ਸਕਦਾ?
ਕੋਰੀਅਰ ਵੀ ਕਰਦੇ ਆ ਜੀ, ਜੇ ਨੇੜੇ ਤੇੜੇ ਹੋਵੇ ਬੱਸ ਤੇ ਭੇਜਦੇ ਆ।
ਤੇ ਇੱਕ ਤੁਸੀਂ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ, ਇੱਕ ਐਡਰੈਸ ਦੱਸ ਦਿਓ ਪੂਰਾ।
ਹਾਂਜੀ, ਮੇਰਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਸੌ ਤੀਹ ਅਠਾਰਾਂ ਦੋ ਸੌ ਸੱਠ, ਪਿੰਡ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ।
ਜੀ।
ਬਰਨਾਲੇ ਤੋਂ ਆਪਣਾ ਪੰਜ ਕਿਲੋਮੀਟਰ ਪਿੰਡ ਪੈਂਦਾ।
ਜੀ।
ਠੀਕ ਹੈ ਜੀ।
ਪਿੰਡ ਦੇ ਵਿੱਚ ਵੜਦਿਆਂ ਹੀ ਆਪਣਾ ਪ- ਅਹ ਭਾਰਤ ਪੈਟਰੋਲੀਅਮ ਦਾ ਪੈਟਰੋਲ ਪੰਪ ਆ, ਉਹਦੇ ਨਾਲ ਹੀ ਆਪਣਾ ਗਲੀ ਦੇ ਵਿੱਚ ਘਰ ਆ।
ਜੀ।
ਠੀਕ ਹੈ ਜੀ।
ਜੀ।
ਘਰ ਹੀ ਆਪਾਂ ਕੰਮ ਕਰਦੇ ਆ, ਜਦੋਂ ਮਰਜ਼ੀ ਆ ਸਕਦੇ ਹੋ।
ਜੀ।
ਠੀਕ ਹੈ ਜੀ।
ਠੀਕ ਆ, ਜਦੋਂ ਤੁਹਾਡੇ ਕੋਲ ਟਾਈਮ ਆ ਮੈਨੂੰ ਫੋਨ ਕਰ ਲਓ, ਹਰ ਵਕਤ ਮੇਰਾ ਫੋਨ ਔਨ ਰਹਿੰਦਾ।
ਜੀ।
ਠੀਕ ਆ, ਜੇ ਕਿਸੇ ਨੇ ਸਿੱਖਣਾ ਵੀ ਆ ਆਨਲਾਈਨ, ਉਹ ਵੀ ਮੇਰੇ ਫੋਨ ਤੇ ਗੱਲ ਕਰ ਸਕਦਾ।
ਠੀਕ ਹੈ। ਤੇ ਆਪਣਾ ਅ, ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਦਰਸ਼ਕਾਂ ਨੂੰ ਇਹੀ ਸੁਨੇਹਾ ਜੀ, ਵਧੀਆ ਸਾਜ਼ ਸਿੱਖੋ, ਤੰਤੀ ਸਾਜ਼ ਸਿੱਖੋ।
ਜੀ। ਜੀ।
ਠੀਕ ਹੈ, ਤੇ ਤੰਤੀ ਸਾਜ਼ਾਂ ਵੀ ਨਹੀਂ ਧਿਆਨ ਕਰੋ ਹਨਾ, ਤੇ ਲੋਕ ਸਾਜ਼ ਨੇ, ਲੋਕ ਸਾਜ਼ ਸਿੱਖੋ।
ਜੀ। ਜੀ।
ਆਪਣਾ ਕਲਚਰ ਆਪ ਸੰਭਾਲ ਕੇ ਰੱਖੀ,
ਜੀ।
ਹਾਂਜੀ।
ਹੋਰਾਂ ਨੇ ਵੀ ਸੰਭਾਲ ਕੇ ਰੱਖਿਆ ਤੇ ਆਪਾਂ ਵੀ ਸੰਭਾਲ ਕੇ ਰੱਖੀ।
ਜੀ, ਧੰਨਵਾਦ ਜੀ ਤੁਹਾਡਾ।
ਧੰਨਵਾਦ ਤੁਹਾਡਾ ਵੀ ਸਾਰਿਆਂ ਦਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈਆਂ ਦਾ ਸੰਦਲੀ ਸੁਪਨੇ ਚੈਨਲ ਆ YouTube ਤੇ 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 ਆਪਣੀ Facebook ਤੇ ਵੀ ਆ, ਸਾਰੇ ਜਾਣੇ ਫੋਲੋ ਵੀ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।